ਹੁਣ ਆ ਗਿਆ ਜੀ ਆਪਾਂ ਉਧਰੋਂ ਦੀ ਤਾਂ ਸਾਰਾ ਕਵਰ ਕਰਕੇ ਆ ਗਏ। ਹੁਣ ਇਹ ਜਿਹੜਾ ਏਰੀਆ ਹੈਗਾ ਨਾ, ਇਹ ਤੋਹਫਿਆਂ ਵਾਲਾ ਏਰੀਆ ਵਾ। ਮੈਂ ਜ਼ਿਆਦਾਤਰ ਇਹੀ ਦੇਖਿਆ ਭਾਜੀ, ਆਹ ਵਾਲੇ ਏਰੀਆ 'ਚ ਹੀ ਤੋਹਫੇ ਪਏ ਹੁੰਦੇ ਸਾਰੇ।
ਰੱਖੀ ਹੁੰਦੇ ਐਵੇਂ।
ਤੇ ਪਹਿਲੇ ਤੋਹਫੇ ਦੀ ਗੱਲ ਜੇ ਕੀਤੀ ਜਾਵੇ।
ਫਸਟ ਓਨਰ ਗੱਡੀ ਆ।
ਹੂੰ
ਤੋਹਫਾ ਇਹ 'ਚ ਇਹੀ ਆ ਵੀ ਇਹ ਫਸਟ ਓਨਰ ਆ, ਟਾਇਰ ਨਵੇਂ ਆ, ਠੀਕ ਹੈ ਜੀ, ਗੱਡੀ ਦੀ ਕੰਡੀਸ਼ਨ ਚੰਗੀ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਅੱਛਾ, ਹਾਂ ਠੀਕ ਹੈ। ਹੂੰ
ਤੇ ਇਹ ਗੱਡੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ।
ਤਾਂ ਇਹਦੀ ਆਈ ਟਵੰਟੀ। ਹੂੰ
ਤੇ ਇਹ ਗੱਡੀ ਆਈ ਟਵੰਟੀ, ਇਹਦਾ ਵੀ ਫਿਕਸ ਆ ਰੁਪਈਆ ਪ੍ਰਾਈਸ ਦੋ ਲੱਖ ਰੁਪਈਏ ਚ ਨਾਮ ਕਰਾ ਦਾਂਗੇ।
ਹੂੰ
ਰੇਟ ਇਹਦਾ ਵੀ ਫਿਕਸ ਆ ਢਾਈ ਲੱਖ ਰੁਪਈਆ,
ਹੂੰ ਭਾਜੀ ਢਾਈ ਲੱਖ ਰੁਪਇਆ।
ਢਾਈ ਲੱਖ ਰੁਪਏ ਦੀ ਸਵਿਫਟ। ਐਗਜ਼ੈਕਟ ਦੱਸ ਦੂੰਗਾ ਨਾਮ।
ਮੇਰਾ ਭਰਾ ਕੰਮ ਕਾਰ ਲਈ ਕੋਈ ਗੱਡੀ ਲੱਭ ਰਿਹਾ ਵਾ, ਆ ਚੰਗੀ ਗੱਡੀ ਤੁਹਾਡੇ ਮੂਹਰੇ ਖੜੀ ਆ। ਬਾਕੀ ਗੇਅਰ ਗੂਰ ਦੀ ਤਾਂ ਸਾਰੀ ਇੰਜਣ ਉਂਜਣ ਦੀ ਤਾਂ ਕੋਈ
ਉਹ ਇੰਜਨ ਗੇਅਰ ਦੀ ਤਾਂ ਇਹਦੀ ਚਾਲੀ ਲੱਖ ਕਿਲੋਮੀਟਰ ਦੀ ਗਾਰੰਟੀ ਆ ਇਹਦੀ, ਚਾਲੀ ਲੱਖ।
ਚਾਲੀ ਲੱਖ ਕਿਲੋਮੀਟਰ ਵਿੱਚ।
ਤੇਰਾ ਵੀਹ ਹਜ਼ਾਰ ਕਿਲੋਮੀਟਰ ਚੱਲਿਆ ਇਹ, ਠੀਕ ਹੈ ਜੀ।
ਹੂੰ
ਇਹਦੀ ਹੈਗੀ ਆ ਦੋ।
ਬਾਕੀ ਆਵਾਜ਼ ਚੈੱਕ ਕਰੋ।
ਆਵਾਜ਼ ਵਧੀਆ ਆ।
ਪਹਿਲਾਂ ਤਾਂ ਮੇਰੇ ਸਾਰੇ ਭਰਾਵਾਂ ਨੂੰ thank you so ਮੱਚ ਆ ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਤੇ ਆਪਣੇ ਛੋਟੇ ਭਰਾ ਨੂੰ ਇੰਨੀ ਜ਼ਿਆਦਾ ਸਪੋਰਟ ਦੇਣ ਲਈ। ਤੇ ਵੀਰੇ ਅੱਜ ਦੀ ਵੀਡੀਓ ਨਾ ਪੂਰੀ ਐਂਡ ਤੱਕ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਤੋਹਫੇ ਦਵਾਂਗੇ, ਤੋਹਫੇ ਦਵਾਂਗੇ ਆਪਾਂ ਤੁਹਾਨੂੰ ਗੱਡੀਆਂ ਦੇ ਰੂਪ ਦੇ ਵਿੱਚ। ਤੇ ਉਹੀ ਕਾਰ ਬਾਜ਼ਾਰ ਤੇ ਖੜੇ ਆ ਜਿਹੜੇ ਕਾਰ ਬਾਜ਼ਾਰ ਦੀ ਲੁਧਿਆਣੇ ਸ਼ਹਿਰ ਦੇ ਵਿੱਚ ਚਰਚਾ ਵਾਧੂ ਰਹਿੰਦੀ ਆ, ਰਕੇਸ਼ ਭਾਈ ਦੇ ਕੋਲ ਕਮਲ ਆਟੋ ਡੀਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਭਾਜੀ,
ਸਟਾਕ ਅੱਜ ਭਾਜੀ ਫੁੱਲ ਰੱਖਿਆ ਪੂਰਾ ਫਿਰ, ਤੇ ਗੱਡੀਆਂ ਅੱਜ ਤੁਹਾਨੂੰ ਵਾਧੂ ਦੇਖਣ ਨੂੰ ਮਿਲਣਗੀਆਂ।
ਫੁੱਲ ਸਟਾਕ ਆਪਣੇ ਕੋਲੇ,
ਕੋਈ ਵੀ ਮੇਰਾ ਭਰਾ ਜਿਹਨੇ ਛੋਟੇ ਤੋਂ ਛੋਟੀ ਗੱਡੀ ਲੈਣੀ ਤੇ ਵੱਡੇ ਤੋਂ ਵੱਡੀ ਗੱਡੀ, ਤੁਸੀਂ ਐਂ ਲਾ ਲਓ ਵੀ ਪਝੱਤਰ ਹਜ਼ਾਰ ਤੋਂ ਲੈ ਕੇ ਆਪਾਂ ਜਿੰਨੀ ਵੱਧ ਤੋਂ ਵੱਧ ਉਹਦੀ ਫਾਰਚੂਨਰਾਂ ਤੱਕ ਸਭ ਕੁਝ ਪਿਆ ਭਾਈ ਤੋਂ ਅੱਜ ਸਭ ਪਿਆ ਨਾ ਭਾਜੀ।
ਸਾਰੀਆਂ ਕਾਰਾਂ ਸਾਰੀਆਂ ਕਾਰਾਂ ਸਾਰੀਆਂ।
ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ ਕਿਸੇ ਨੇ। ਤੇ ਜਿਹੜਾ ਵੀ ਮੇਰਾ ਵੱਡਾ ਭਰਾ ਨਵਾਂ ਆਇਆ ਵਾ ਚੈਨਲ ਦੇ ਉੱਤੇ, ਪਹਿਲਾਂ ਸਭ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਕਿਉਂਕਿ ਸੋਹਣੇ ਸੋਹਣੇ ਤੋਹਫੇ ਆਪਾਂ ਤੁਹਾਨੂੰ ਇਸੇ ਚੈਨਲ ਦੇ ਉੱਤੇ ਦਿੰਨੇ ਆ। ਤਾਂ ਸਾਡੀ ਫੈਮਿਲੀ ਦਸ ਹਜ਼ਾਰ ਪੂਰੀ ਹੋਣ ਵਾਲੀ ਆ, ਤੇ ਦਸ ਹਜ਼ਾਰ ਪੂਰੀ ਕਰਾਉਣ ਦੇ ਵਿੱਚ ਸਾਡਾ ਸਹਿਯੋਗ ਕਰੋ। ਤੇ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਤਾਂ ਪਹਿਲੀ ਗੱਡੀ ਕਿਹੜੀ ਦਿਖਾਣੀ ਅੱਜ ਭਾਜੀ?
ਪਹਿਲੀ ਇਨੋਵਾ ਤੋਂ ਸ਼ੁਰੂ ਕਰਦੇ ਹਾਂ ਭਾਜੀ, ਆ ਜਾਓ।
ਆ ਜਾਓ ਫਿਰ। ਆ ਗਈ ਨੋਵਾ। ਇਹ ਕਿਹੜੀ ਆ ਭਾਜੀ?
ਹਾਂਜੀ, ਇਨੋਵਾ ਭਾਜੀ ਜੀ ਫੋਰ ਦੋ ਹਜ਼ਾਰ ਚੌਦਾਂ ਮਾਡਲ ਆ, local Punjab number, first owner ਗੱਡੀ ਆ।
ਓਕੇ ਠੀਕ ਹੈ, ਫਸਟ ਓਨਰ ਗੱਡੀ ਹੈ ਨਾ।
ਹਾਂਜੀ, ਚੱਲੀ ਇੱਕ ਲੱਖ ਚੌਵੀ ਹਜ਼ਾਰ ਕਿਲੋਮੀਟਰ, ਜੈਨੂਅਨ ਸਰਵਿਸ ਹਿਸਟਰੀ ਤੇ ਆ, ਠੀਕ ਹੈ ਜੀ।
ਤੇ ਚੱਲੀ ਦੀ ਗੱਲ ਕਰੀਏ? ਹਾਂ ਹੂੰ ਬਾਕੀ
ਪੂਰੀ ਇੱਕਦਮ ਓਕੇ ਰਿਪੋਰਟ ਕਾਰ ਆ।
ਠੀਕ ਹੈ।
ਇੰਟੀਰੀਅਰ ਚੈੱਕ ਕਰੋ, ਬਿਲਕੁਲ ਨੀਟ ਐਂਡ ਕਲੀਨ ਕਾਰ ਆ।
ਗੱਡੀ ਖੁੱਲੀ ਆ, ਦਿਖਾ ਦੀ ਅੰਦਰੋਂ।
ਹਾਂਜੀ ਹਾਂਜੀ, ਓਪਨ ਆ, ਜਿਹੜੀ ਮਰਜ਼ੀ ਕਾਰ ਓਪਨ ਕਰਕੇ ਦੇਖੋ,
ਤੇ ਤੁਹਾਨੂੰ ਇੱਕ ਵਾਰੀ ਅੰਦਰੋਂ ਦੀ ਵੀ ਝਾਤੀ ਮਰਵਾ ਦਿੰਦੇ ਆ। ਅੰਦਰੋਂ ਇੰਟੀਰੀਅਰ ਚੈੱਕ ਕਰੋ, ਅੰਦਰੋਂ ਵੀ ਬੰਬ ਪਿਆ ਨਾ ਭਾਜੀ ਇੰਟੀਰੀਅਰ ਪੂਰਾ ਨੀਟ ਐਂਡ ਕਲੀਨ ਗੱਡੀ ਆ।
ਬਿਲਕੁਲ ਨੀਟ ਐਂਡ ਕਲੀਨ ਆ।
ਤੇ ਭਾਜੀ ਮਾਰਕੀਟ ਕੀ ਬੋਲਦੀ ਆ?
ਰੇਟ ਰੇਟ ਤਾਂ ਭਾਜੀ ਆਪਾਂ ਉਹੋ ਜਿਹਾ ਦੇ ਦਿੰਨੇ ਜਿਹੜਾ ਕੋਈ ਦਿੰਦਾ ਨਹੀਂ।
ਹਾਂ <laughs> ਬਸ ਸਿਰੇ ਲੈਣਾ ਆਪਾਂ।
ਪਹਿਲੀ ਗੱਡੀ ਦੇ ਨਾਲ ਹੀ ਧਮਾਕਾ ਪਹਿਲਾਂ ਹੀ ਕਰ ਦੇਣਾ।
ਹਾਂ ਹਾਂ
ਨਾ ਵੱਧ ਤੇ ਨਾ ਘੱਟ, ਰੁਪਈਆ ਸਾਢੇ ਛੇ ਲੱਖ, ਇਨੋਵਾ ਕਾਰ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, ਪੰਜਾਬ ਦੇ ਨੰਬਰ ਦੀ ਗੱਡੀ,
ਛੇ ਲੱਖ ਪੰਜਾਹ ਹਜ਼ਾਰ ਵੀਰਿਓ, ਕੋਈ ਦਿੱਲੀ ਨੰਬਰ ਨਹੀਂ, ਕੋਈ ਹਰਿਆਣਾ ਨਹੀਂ, ਪੰਜਾਬ ਨੰਬਰ, ਪੱਕੇ ਨੰਬਰ ਦੀ ਗੱਡੀ, ਛੇ ਲੱਖ ਪੰਜਾਹ ਹਜ਼ਾਰ, ਦੋ ਹਜ਼ਾਰ ਚੌਦਾਂ ਮਾਡਲ ਨਾ ਭਾਜੀ, First owner ਦੀ ਗੱਡੀ ਆ।
ਚੌਦਾਂ model, first owner. ਬੀਮਾ ਅਜੇ ਹੈਗਾ ਛੇ ਮਹੀਨਿਆਂ ਦਾ, ਅਗਲਾ ਤੁਸੀਂ ਕਰਾ ਲਿਓ, ਆ ਜਾਓ।
ਹਾਂ, ਆ ਜਾਓ ਨੈਕਸਟ ਗੱਡੀ।
ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਨੋਵਾ, ਠੀਕ ਹੈ ਜੀ।
ਨੈਕਸਟ ਫੇਰ ਨੋਵਾ। ਹੂੰ
ਇਹ ਵੀ ਇਹ ਲੋਕਲ ਲੁਧਿਆਣਾ ਨੰਬਰ ਆ, ਫੈਮਿਲੀ ਕਾਰ ਆ, ਸੋਹਣਾ ਰੰਗ ਆ ਇਹਦਾ, ਇੰਟੀਰੀਅਰ ਇਹਦਾ ਵੀ ਨੀਟ ਐਂਡ ਕਲੀਨ ਆ, ਨਵੀਂ ਵਰਗੀ ਗੱਡੀ ਇਹ ਵੀ ਆ ਵਿੱਚੋਂ।
ਠੀਕ ਹੈ। ਹੂੰ ਬਾਕੀ ਅੰਦਰੋਂ ਠੀਕ ਹੈ,
ਜੀ ਫੋਰ ਇਹ ਵੀ ਆ, ਠੀਕ ਹੈ ਜੀ।
ਓਕੇ। ਬਾਕੀ ਕੰਡੀਸ਼ਨ ਦੀ ਤੁਸੀਂ ਚੈੱਕ ਕਰੋ। ਸੱਤ ਸੀਟਰ ਦੇ ਵਿੱਚ ਟੋਯੋਟਾ ਦੀ ਨੋਵਾ ਤਾਂ ਵੈਸੇ ਹੀ ਬਹੁਤ ਵਧੀਆ ਮੰਨੀ ਜਾਂਦੀ ਹੈ ਨਾ।
ਐਂਡਰੋਇਡ ਪਲੇਅਰ ਦੋਨਾਂ ਨੋਵਾ ਜੀ ਲੱਗਿਆ ਹੋਇਆ, ਟਾਇਰ ਦੋਨਾਂ ਦੇ ਨਵੇਂ ਵਰਗੇ ਆ, ਅਲਾਏ ਵੀਲ ਦੋਨਾਂ ਨੂੰ ਪਏ ਹੋਏ ਨੇ।
ਦੋਨਾਂ ਦੀ ਹੈ। ਹਾਂ, ਤੇ ਰੇਟ
ਰੇਟ ਇਹਦਾ ਰੱਖਿਆ ਜੀ ਅੱਠ ਲੱਖ ਤੇ ਪੰਤਾਲੀ ਹਜ਼ਾਰ।
ਅੱਠ ਲੱਖ ਪੰਤਾਲੀ ਹਜ਼ਾਰ ਤੇ ਲੋਨ?
ਹਾਂਜੀ, ਪੰਦਰਾਂ ਮਾਡਲ ਆ, ਨੌਵੇਂ ਮਹੀਨੇ ਦੀ ਆ।
ਹੂੰ
ਇਹਦਾ ਇੰਸ਼ੋਰੈਂਸ ਹੈਗਾ ਅਜੇ ਸੱਤ ਅੱਠ ਮਹੀਨਿਆਂ ਦਾ ਇਹਦਾ ਪਿਆ।
ਲੋਨ ਵੀ ਹੋ ਜਾਊਗਾ।
ਲੋਨ ਕਰਾ ਦਾਂਗੇ। ਲੋਨ ਪਹਿਲੇ ਵਾਲੀ ਨੋਵਾ ਜਿਹੜੀ, ਇਹ ਤੇ ਪੰਜ ਲੱਖ ਤੱਕ ਦਾ ਹੋ ਜੂ, ਪੰਜ ਸਵਾ ਪੰਜ ਲੱਖ ਤੱਕ ਲੋਨ ਕਰਾ ਦਾਂਗੇ।
ਹਾਂ, ਠੀਕ।
ਸਵਾ ਲੱਖ ਲਿਆ ਕੇ ਚਿੱਟੀ ਲੈ ਜਾਓ ਤੇ ਦੋ ਲੱਖ ਰੁਪਈਆ ਲਿਆਓ ਪਹਿਲਾਂ, ਬਾਕੀ ਦਾ ਲੋਨ ਇਹਦੇ ਤੇ ਕਰਾ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਸਿਰਫ ਲੈ ਕੇ ਆਣਾ ਆਲੀ ਇਨੋਵਾ ਦੇ ਲਈ ਤੇ ਸਿਰਫ ਦੋ ਲੱਖ ਰੁਪਇਆ ਲੈ ਕੇ ਆਣਾ ਆਲੀ ਇਨੋਵਾ ਦੇ ਲਈ। ਤੇ ਨੈਕਸਟ ਆਇੰਦੀ ਆਪਣੇ ਤੋਂ ਭਾਈ ਝੋਟਾ।
ਹਾਂਜੀ, ਟੋਇਟਾ ਦੀ ਫੋਰਚੂਨਰ ਫੋਰ ਬਾਈ ਫੋਰ ਮੈਨੂਅਲ ਗੇਅਰ ਦੇ ਨਾਲ,
ਹੂੰ ਠੀਕ ਹੈ, ਓਕੇ। ਵੈਸੇ ਮੈਨੂਅਲ ਵਾਲਾ ਸਵਾਦ ਜਿਹੜਾ ਥੋੜਾ ਅਲੱਗ ਹੀ ਹੁੰਦਾ ਨਾ ਭਾਜੀ।
ਪੰਜਾਬ ਨੰਬਰ। ਮੈਨੂਅਲ ਦਾ ਅਲੱਗ ਹੀ ਸਵਾਦ ਹੁੰਦਾ, ਜਿਹੜਾ ਬੰਦਾ ਮੈਨੂਅਲ ਚਲਾਉਂਦਾ ਉਹਨੇ ਮੈਨੂਅਲ ਹੀ ਲੈਣੀ ਆ।
ਸਹੀ ਗੱਲ ਆ,
ਫੋਰ ਬਾਈ ਫੋਰ ਰੇਅਰ ਗੱਡੀਆਂ ਨੇ ਮੈਨੂਅਲ ਦੇ ਵਿੱਚ।
ਸਹੀ ਗੱਲ ਆ। ਤੇ ਡਿਟੇਲ ਇਹਦੀ?
ਬਹੁਤ ਨੀਟ ਐਂਡ ਕਲੀਨ ਕਾਰ ਆ, ਪੰਜਾਬ ਨੰਬਰ ਆ, ਠੀਕ ਹੈ ਜੀ।
ਹੂੰ ਠੀਕ ਹੈ।
ਪੇਡ ਨੰਬਰ ਲੱਗਿਆ ਜ਼ੀਰੋ ਜ਼ੀਰੋ ਗਿਆਰਾਂ ਗੱਡੀ ਨੂੰ।
ਹੂੰ
ਕਾਰ ਦੀ ਇਹਦੀ ਬੂਟ ਵੀ ਓਪਨ ਹੋ ਜਾਂਦੀ ਆ, ਇੱਥੇ ਰਿਮੋਟ ਦੀ ਇਹਦਾ ਸਾਰਾ ਸਿਸਟਮ ਹੁੰਦਾ। ਵਾਹ,
ਬਸ ਬਟਨ ਪ੍ਰੈਸ ਕਰਨਾ ਤੁਸੀਂ ਤੇ ਤੁਹਾਡੀ ਡਿੱਕੀ ਆਪਦੇ ਆਪ ਹੀ ਲੱਗ ਜਾਣੀ ਆ।
ਹਾਂਜੀ
ਬਾਕੀ ਤੁਸੀਂ ਅੰਦਰੋਂ ਦੀ ਝਾਤੀ ਮਾਰ ਲਈ ਆ, ਸਾਫ ਸੁਥਰੀ ਗੱਡੀ ਆ ਪੂਰੀ। ਰੇਟ ਭਾਜੀ ਸੋਹਣਾ ਜਿਹਾ ਦੇ ਦਿਓ ਵੀ ਜਿਹੜੇ ਭਰਾ ਨੇ ਫੋਰਚੂਨਰ ਲੈਣ ਦੀ ਸੋਚੀ ਹੋਈ ਨਾ, ਉਹਨੂੰ ਹੁਣ ਕਿਤੇ ਹੋਰ ਕੋਈ ਵੀਡੀਓ ਦੇਖਣੀ ਨਾ ਪਵੇ।
ਹਾਂਜੀ। ਇਹਦਾ ਫਿਕਸ ਰੇਟ ਮੈਂ ਤੁਹਾਨੂੰ ਇੱਕੋ ਹੀ ਦੱਸ ਦਿੰਨਾ, ਅਠਾਈ ਲੱਖ ਤੇ ਪੱਚੀ ਹਜ਼ਾਰ, ਪੱਚੀ ਹਜ਼ਾਰ ਫਿਕਸ ਰੇਟ ਆ ਇਹ ਗੱਡੀ ਦਾ।
ਹੂੰ ਅਠਾਈ ਲੱਖ ਪੱਚੀ ਹਜ਼ਾਰ। ਹੂੰ
ਕਾਰ ਬਿਲਕੁਲ ਅਲਟੀਮੇਟ ਕੰਡੀਸ਼ਨ ਦੇ ਵਿੱਚ ਆ, ਸਾਰੀ ਬੰਪਰ ਟੂ ਬੰਪਰ ਓਰੀਜਨਲ ਆ, ਸਵਾ ਕੁ ਲੱਖ ਕਿਲੋਮੀਟਰ ਗੱਡੀ ਚੱਲੀ ਹੋਈ ਆ ਜੈਨੂਅਨ।
ਤੇ ਜਿਹੜੇ ਮੇਰੇ ਭਰਾ ਦਾ ਸਿਬਲ ਸਕੋਰ ਐਨ ਤਗੜਾ ਪੂਰਾ ਐਨ ਕੈਮ ਆ, ਤੇ ਉਹਦੇ ਲਈ ਲੋਨ?
ਉਹ ਬਾਈ ਤੇਈ ਲੱਖ ਦਾ ਲੋਨ ਵੀ ਕਰਾ ਦਾਂਗੇ।
ਲਓ ਜੀ, ਬਾਈ ਤੇਈ ਲੱਖ ਦਾ ਲੋਨ ਵੀ ਹੋ ਜਾਊਗਾ ਉਹਦੇ ਤੇ।
ਆਇਓ ਇੱਕ ਹੋਰ ਤੋਹਫਾ ਦਿਖਾਵਾਂ ਤੁਹਾਨੂੰ, ਸਕਾਰਪੀਓ।
ਆਇਓ।
ਸਕਾਰਪੀਓ ਗੱਡੀ ਕਿਸੇ ਨੇ ਦੇਖੀ ਨਹੀਂ, ਉਹ ਆਪਾਂ ਦਿਖਾਉਣੇ ਆ ਆਟੋ ਗੇਅਰ ਦੇ ਨਾਲ।
ਅੱਛਾ, ਸਕੋਰਪੀਓ ਭਾਜੀ ਆਟੋ ਗੇਅਰ ਦੇ ਨਾਲ।
ਸਕਾਰਪੀਓ ਆਟੋ ਗੇਅਰ ਦੇ ਨਾਲ ਭਾਜੀ, ਚੈੱਕ ਕਰਾਓ, ਚੈੱਕ ਕਰਾਓ ਗੱਡੀ ਦਾ, ਗੱਡੀ ਬਾਅਦ ਚੈੱਕ ਕਰਾਵਾਂਗੇ ਆਪਾਂ।
ਆਹ ਤਾਂ ਆਹ ਤਾਂ ਨਵੀਂ ਉਹ ਗੱਲ ਸੁਣਨ ਨੂੰ ਮਿਲਦੀ ਪਈ ਆ। ਲਓ ਜੀ, ਚੈੱਕ ਕਰੋ ਜਰਾ ਗੇਅਰ ਵਾਲਾ ਲੀਵਰ। ਗੇਅਰ ਇਹਦੇ 'ਚ ਹੈ ਹੀ ਨਹੀਂ ਆ, ਬਸ ਆਟੋ ਤੇ ਨਿਊਟਰਲ।
ਬਾ ਇੱਕ ਵਾਰੀ ਗੇਅਰ ਲਾਓ ਤੇ ਗੱਡੀ ਚੱਲੀ ਜਾਣੀ ਆ ਬਸ।
ਹਾਂ, ਲਓ ਜੀ, ਕੰਡੀਸ਼ਨ ਚੈੱਕ ਕਰੋ ਗੱਡੀ ਦੀ। ਗੱਡੀ ਦੀ ਕੰਡੀਸ਼ਨ ਪੂਰੀ ਸਾਫ਼ ਆ, ਟੱਚ ਪਲੇਅਰ ਇਹ 'ਚ ਵੀ ਲੱਗਾ ਹੋਇਆ ਹਨਾ ਬਾਈ?
ਹਾਂਜੀ, ਐਂਡਰੋਇਡ ਤਾਂ ਤਕਰੀਬਨ ਲਵਾਈ ਦਿੰਦੇ ਆ ਯਾਰ ਆਪਾਂ ਸਾਰੀਆਂ ਕਾਰਾਂ 'ਚ।
ਹੂੰ, ਠੀਕ ਹੈ, ਅੱਜ ਕੱਲ ਸਰਦਾ ਵੀ ਨਹੀਂ ਭਾਜੀ ਉਹਦੇ ਬਿਨਾਂ।
ਹਾਂਜੀ ਹਾਂਜੀ।
ਤੇ ਇਹਦੀ ਜੇ ਭਾਜੀ ਉਹਦੀ ਗੱਲ ਕਰੀਏ ਡਿਮਾਂਡ ਦੀ,
ਡਿਮਾਂਡ ਇਹਦੀ ਹੈਗੀ ਆ ਸਾਢੇ ਬਾਰਾਂ ਲੱਖ, ਐਸ ਦਸ ਆਟੋਮੈਟਿਕ।
ਐਸ ਦਸ ਆ ਆਟੋਮੈਟਿਕ ਦੇ ਵਿੱਚ।
ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ ਆ, ਸਤਾਰਾਂ ਦੀ ਨਿਕਲੀ ਹੋਈ, ਸਤਾਰਾਂ ਦੀ ਰਜਿਸਟ੍ਰੇਸ਼ਨ ਆ, ਫਸਟ ਓਨਰ ਆ।
ਹੂੰ, ਠੀਕ ਹੈ। ਹੂੰ,
ਸਾਢੇ ਬਾਰਾਂ ਲੱਖ ਦੇ ਵਿੱਚ ਤੁਹਾਡੇ ਨਾਮ ਕਰਾ ਕੇ ਗੱਡੀ ਦੇ ਦਾਂਗੇ, ਨਾਮ ਕਰਾ ਕੇ ਸਾਢੇ ਬਾਰਾਂ ਲੱਖ।
ਨਾਮ ਕਰਾ ਕੇ ਵਿੱਚ ਬਾਰਾਂ ਲੱਖ ਪੰਜਾਹ ਹਜ਼ਾਰ, ਸਕਰੀਨ ਤੇ ਨੰਬਰ ਚੱਲਦੇ ਪਏ ਆ।
ਇਹ ਲੋਨ ਕਰਾਉਣਾ, ਲੋਨ ਵੀ ਕਰਾ ਦਾਂਗੇ, ਸੱਤ ਅੱਠ ਲੱਖ ਦਾ ਲੋਨ ਆਰਾਮ ਨਾਲ ਹੋ ਜਾਊਗਾ, ਹੋ ਸਕਦਾ ਨੌ ਦਾ ਵੀ ਹੋ ਜੇ, ਪ੍ਰੋਫਾਈਲ ਥੋੜੀ ਜਿਹੀ ਵਧੀਆ ਹੋਵੇ ਜੀ।
ਹੂੰ, ਪ੍ਰੋਫਾਈਲ ਵਧੀਆ ਲੈ। ਇਹ ਨੈਕਸਟ ਆਪਣੀ ਇਹ ਕਿਹੜੀ ਆ ਗਈ?
ਇਹ X U V seven hundred A X seven, ਇਹ ਵੀ ਆਟੋ ਗੇਅਰ ਦੇ ਵਿੱਚ ਆ ਗੱਡੀ।
okay, ਵਾਹ ਭਾਜੀ ਵਾਹ, ਕੀ ਬਾਤ ਹੈ ਨਾ ਅੰਦਰੋਂ ਦੀ।
ਹਾਂਜੀ,
ਸਹੀ ਗੱਲ ਆ, ਗੱਲਬਾਤ ਹੀ ਅਲੱਗ ਲੱਗਦੀ ਹੈ ਇਸ ਗੱਡੀ ਦੀ ਤਾਂ।
ਐਂਡਰੋਇਡ ਇਹ 'ਚ ਵੀ ਲੱਗ ਜਾਂਦਾ,
ਅੱਛਾ, ਇਹਦੇ ਚ ਲੱਗ ਜਾਂਦਾ ਨਾ,
ਲੱਗ ਜਾਂਦਾ। ਉਹ ਇੱਕ ਹੈਗਾ ਪਿਕਾਸੋ, ਪਿਕਾਸੋ ਪਿਕਾਸੋ ਲਾ ਕੇ ਇਹ 'ਚ ਵੀ ਐਂਡਰੋਇਡ ਚੱਲ ਜਾਂਦਾ।
ਜੁਗਾੜਮੈਂਟ ਕਰਨਾ ਪੈਂਦਾ। ਅੱਛਾ, ਐਡੀ ਭਾਜੀ ਉਹ ਸਕਰੀਨ ਆ, ਵੈਸੇ ਮੇਰੇ ਖਿਆਲ ਨਾਲ ਲੋਡ ਵੀ ਨਹੀਂ ਪੈਂਦੀ ਹੋਣੀ।
ਲੋਡ ਪੈਂਦੀ ਨਹੀਂ ਵੈਸੇ, ਚਲੋ YouTube ਵਗੈਰਾ ਦਾ ਜ਼ਮਾਨਾ, ਤੁਹਾਡੀਆਂ ਵੀਡੀਓ ਵੀ ਦੇਖਣੀਆਂ ਆਉਂਦੀਆਂ ਮਹਾਰਾਜ, ਉਹਦੇ ਵਾਸਤੇ ਆਪਾਂ ਇਹ 'ਚ ਵੀ ਕਰਾ ਸਕਦੇ ਹਾਂ ਸਿਸਟਮ।
ਹੂੰ, ਚੈਨਲ ਚੈਨਲ ਜਿਹੜਾ ਵੀ ਮੇਰਾ ਭਰਾ ਨਵਾਂ ਵਾ, ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਵਾ। ਤੁਹਾਨੂੰ ਆਪਾਂ ਤੋਹਫਾ ਵੀ ਦੇਣਾ ਭਾਜੀ, ਹੈਗੇ ਆ ਨਾ, ਉਹ ਆਪਾਂ ਅੰਦਰ ਲੈ ਆ ਕੇ ਤੁਹਾਨੂੰ ਦਿਖਾਣੇ ਆ।
ਤੋਹਫੇ ਬਹੁਤ ਨੇ ਅੱਜ ਵਾਧੂ।
ਵੀਡੀਓ ਚ ਐਂਡ ਤੱਕ ਬਣੇ ਰਹੋ।
ਦੇਖੋ, ਪੇਡ ਨੰਬਰ ਆ ਗੱਡੀ ਦਾ ਸਤਵੰਜਾ ਸਤਵੰਜਾ, ਦੋ ਹਜ਼ਾਰ ਤੇਈ ਮਾਡਲ ਆ।
ਠੀਕ ਹੈ।
ਠੀਕ ਹੈ ਜੀ। ਕਾਰ ਦਾ ਰੇਟ ਰੱਖਿਆ ਸਾਢੇ ਚੌਵੀ ਲੱਖ, ਮਾਣ ਤਾਣ ਥੋੜਾ ਬਹੁਤ ਹੋ ਜਾਊਗਾ।
ਹੂੰ ਹੂੰ
ਲੋਨ ਇਹਦੇ ਤੇ ਕਰਾ ਦਾਂਗੇ, ਅਠਾਰਾਂ ਉੱਨੀ ਲੱਖ ਦਾ ਲੋਨ ਵੀ ਕਰਾ ਦਾਂਗੇ ਆਰਾਮ ਨਾਲ।
ਅਠਾਰਾਂ ਉੱਨੀ ਲੱਖ ਦਾ ਲੋਨ ਵੀ ਹੋ ਜਾਊਗਾ। ਲਓ ਜੀ, ਲੋਨ ਵੀ ਹੋ ਜਾਊਗਾ ਇਹਦੇ ਤੇ। ਫੇਰ ਨੈਕਸਟ ਆ ਜਾਂਦੀ ਇਕੋ ਸਪੋਰਟ।
ਆ ਗਈ Eco Sport, bumper to bumper sorry original ਕਾਰ ਆ, ਦੋ ਹਜ਼ਾਰ ਤੇਰਾਂ ਮਾਡਲ ਆ।
ਅੱਛਾ ਜੀ, ਦੋ ਹਜ਼ਾਰ ਤੇਰਾਂ ਮਾਡਲ, ਮਿੰਨੀ ਐਸਯੂਵੀ ਚ ਆ ਜਾਂਦੀ ਭਾਜੀ ਹਨਾ।
ਹਾਂਜੀ ਜੀ, ਮਿਨੀ ਐਸਯੂਵੀ, ਐਮਯੂਵੀ ਕਹਿੰਦੇ ਆ ਇਹਨੂੰ।
ਜਿਹੜਾ ਮੇਰਾ ਭਰਾ ਉੱਚੀ ਗੱਡੀ ਲੈਣ ਦਾ ਸ਼ੌਕੀਨ ਆ ਤੇ ਉਹਦੇ ਲਈ ਇਹ ਗੱਡੀ ਹੈਗੀ ਆ। ਤੇ ਭਾਜੀ ਇਹਦਾ ਰੇਟ?
ਰੇਟ ਇਹਦਾ ਰੱਖਿਆ ਭਾਜੀ ਚਾਰ ਲੱਖ ਤੇ ਦਸ ਹਜ਼ਾਰ, ਮਾਣ ਤਾਣੇ ਚੋਂ ਹੋ ਜਾਊਗਾ।
ਹੂੰ, ਹੋ ਜਾਊਗਾ।
ਲੋਨ ਵੀ ਸਵਾ ਕੁ ਦੋ ਲੱਖ ਦਾ ਕਰਾ ਦਾਂਗੇ,
ਲਓ ਜੀ, ਸਵਾ ਕੁ ਦੋ ਲੱਖ ਦਾ ਇਹਦੇ ਤੇ ਲੋਨ ਵੀ ਹੋ ਜਾਊਗਾ।
ਡੇਢ ਪੌਣੇ ਦੋ ਲੱਖ ਰੁਪਈਆ ਲੈ ਕੇ ਲੋਨ ਕਰਾ ਦਾਂਗੇ ਬਾਕੀ।
ਬਸ ਠੀਕ ਹੈ। ਬਾਕੀ ਗੱਡੀ ਚੰਗੀ ਆ, ਰੇਟ ਜਿਹੜਾ ਭਾਈ ਨੇ ਦੱਸਿਆ ਵਾ, ਇੱਕ ਵਾਰੀ ਆ ਜਾਓ, ਡੀਲ ਮੈਚੁਰ ਕਰਕੇ ਤੋਰ ਦੇਣਗੇ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ। ਨੈਕਸਟ ਆ ਜਾਂਦੀ ਰਿਟਜ਼।
ਰਿਟਜ਼ ਕਾਰ ਆ, ਦੋ ਹਜ਼ਾਰ ਦਸ ਰਜਿਸਟਰਡ, ਸੈਕਿੰਡ ਓਨਰ ਆ।
ਓਕੇ, ਠੀਕ ਹੈ।
ਠੀਕ ਆ ਜੀ। ਕਾਰ ਦਾ ਰੇਟ ਫਿਕਸ ਕਰ ਗਈ ਆ ਇਹਦਾ ਦੋ ਲੱਖ ਰੁਪਈਆ।
ਰਿਟਜ਼ ਭਾਜੀ ਦੋ ਲੱਖ ਦੀ, ਮਾਡਲ ਕਿੰਨਾ ਦੱਸਿਆ ਤਾਂ?
ਰੇਟ ਤੇ ਗੱਡੀ ਦੋ ਲੱਖ ਦੀ, ਮਾਡਲ ਇਹਦਾ ਹੈਗਾ ਦਸ ਰਜਿਸਟਰਡ ਆ ਇਹ।
ਓਕੇ,
ਠੀਕ ਆ ਜੀ, ਤੇ ਦੋ ਲੱਖ ਚ ਗੱਡੀ ਨਾਮ ਕਰਾ ਕੇ ਦੇ ਦਾਂਗੇ।
ਸਿਰਫ ਦੋ ਲੱਖ ਰੁਪਏ ਦੇ ਵਿੱਚ। ਬਾਕੀ ਇੰਜਨ ਗੇਅਰ ਦੀ ਤਾਂ ਹੂੰ ਕੋਈ ਮਤਲਬ ਕਿ ਕੰਮ ਕਰਾਉਣ ਵਾਲਾ ਤਾਂ ਨਹੀਂ।
ਡੀਜ਼ਲ ਗੱਡੀ ਆ, ਵੀ ਡੀ I, engine ਗੇਅਰ ਦੀ ਫੁੱਲ ਓਕੇ ਆ, ਕੋਈ ਕਮੀ ਨਹੀਂ ਕਾਰ 'ਚ। ਇੱਕ ਪਹਿਲਾਂ ਔਨ ਆਰਡਰ ਸੀਗਾ, ਆ ਗਿਆ।
ਬਾਕੀ ਤੁਹਾਨੂੰ ਗੱਡੀ ਪੂਰੀ ਓਕੇ ਮਿਲੂਗੀ, ਸੈਲਫ ਮਾਰੋਗੇ ਤਾਂ ਬਸ ਲੈ ਕੇ ਜਾਣ ਵਾਲੀ ਕੰਡੀਸ਼ਨ ਆ ਉਹ।
ਹਾਂਜੀ, ਯੋਕੋਹਾਮਾ ਦੇ ਟਾਇਰ ਲੱਗਿਆ, ਟਾਇਰ ਵੀ ਨਵੇਂ ਵਰਗੇ ਨੇ,
ਲਓ ਜੀ, ਟਾਇਰ ਵੀ ਨਵੇਂ ਨਕੋਰ ਨੇ।
ਵਧੀਆ।
ਬਾਕੀ ਇਹ ਗੱਡੀ ਕੈਸ਼ ਮਿਲਣੀ ਹੈ ਨਾ, ਇਹ ਤੇ ਲੋਨ ਤਾਂ ਹੋਣਾ ਨਹੀਂ ਮੇਰੇ ਖਿਆਲ।
ਕੈਸ਼ ਕੈਸ਼ ਹੀ ਮਿਲੂਗੀ ਇਹ। ਨਹੀਂ, ਇਹ ਤੇ ਲੋਨ ਨਹੀਂ ਹੋਣਾ, ਇਹ ਕੈਸ਼ ਹੀ। ਦੋ ਲੱਖ ਰੁਪਈਆ ਲਿਆਓ, ਨਾਮ ਕਰਾ ਕੇ ਵਿੱਚ ਹੀ ਦੇ ਦਾਂਗੇ ਤੁਹਾਡੇ।
ਸਸਤੀ ਗੱਡੀ ਦੇ ਵਿੱਚ ਵਧੀਆ ਕੰਡੀਸ਼ਨ ਦੀ ਗੱਡੀ ਆ ਤੁਹਾਡੇ ਮੂਹਰੇ ਖੜੀ ਹੋਈ ਹੈ। ਫਿਰ ਨੈਕਸਟ ਆ ਜਾਂਦੀ ਆਪਣੀ ਕਰੇਟਾ।
ਕਰੇਟਾ ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਜੀ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਸੈਕਿੰਡ ਓਨਰ ਆ, ਠੀਕ ਹੈ ਜੀ।
ਦੋ ਹਜ਼ਾਰ ਸਤਾਰਾਂ ਹੈ, ਠੀਕ ਆ, ਓਕੇ। ਹੂੰ
ਕਾਰ ਦਾ ਰੇਟ ਰੱਖਿਆ ਵਾ ਨੌ ਲੱਖ ਤੇ ਪੱਚੀ ਹਜ਼ਾਰ, ਮਾਣ ਤਾਨ ਥੋੜਾ ਬਹੁਤ ਕਰਾ ਦੂੰਗਾ।
ਹੂੰ ਹੂੰ ਹੂੰ
ਟੌਪ ਐਂਡ ਵੇਰੀਐਂਟ ਆ, S X optional.
Okay, S X optional ਦੇ ਵਿੱਚ ਟੌਪ ਐਂਡ ਵੇਰੀਐਂਟ ਆ ਜਾਂਦਾ ਇਹ। ਮਾਡਲ ਕਿੰਨਾ ਦੱਸਿਆ ਭਾਈ?
ਇਹ ਸਤਾਰਾਂ ਮਾਡਲ ਆ।
ਦੋ ਹਜ਼ਾਰ ਸਤਾਰਾਂ ਮਾਡਲ।
ਹਾਂਜੀ,
ਬਾਕੀ ਰੇਟ ਭਾਈ ਨੇ ਤੁਹਾਨੂੰ ਦੱਸਤਾ ਵਾ, ਆਉਂਗੇ ਤਾਂ ਡੀਲ ਤੁਹਾਡੀ ਮੈਚੁਰ ਹੋ ਜੂਗੀ, ਕੋਈ ਇਹ ਨਹੀਂ ਆ ਵੀ ਭਾਈ ਨੇ ਕਹਿਤਾ ਤੇ ਪੱਥਰ ਤੇ ਲਕੀਰ ਹੋ ਗਈ।
ਨਹੀਂ, ਜਿਹਦਾ ਫਿਕਸ ਹੋਊਗਾ ਮੈਂ ਫਿਕਸ ਕਹਿ ਦੇਣਾ ਨਾਲ।
ਹਾਂ ਹਾਂ, ਨਾਲ ਭਾਈ ਨੇ ਉਹਦਾ ਫਿਕਸ ਕੀਤਾ ਹੀ ਹੋਇਆ ਵਾ।
ਹਾਂ,
ਠੀਕ ਹੈ ਜੀ, ਬਹੁਤ ਸੋਹਣੀ ਗੱਡੀ ਹੈ ਵੀ, ਤੇ ਲੋਨ ਇਹਦੇ ਤੇ ਵੀ ਤੁਸੀਂ ਕਹਿ ਹੀ ਦਿੱਤਾ ਨਾ,
ਲੋਨ ਤੇ ਆਰਾਮ ਨਾਲ ਛੇ ਸਾਢੇ ਛੇ ਲੱਖ ਦਾ ਲੋਨ ਵੀ ਹੋ ਜਾਊਗਾ।
ਛੇ ਸਾਢੇ ਛੇ ਦਾ ਲੋਨ ਵੀ ਹੋ ਜਾਊਗਾ। ਧੱਕੜ ਗੱਡੀ ਆ ਹੁੰਡਾਈ ਦੀ।
ਹਾਂਜੀ,
ਆ ਜਾਓ ਨੈਕਸਟ ਤੁਹਾਨੂੰ ਦਿਖਾਉਂਦੇ ਆ ਰੈਪਿਡ।
ਰੈਪਿਡ, ਸਕੋਡਾ ਦੀ ਰੈਪਿਡ, second owner, P B number, ਗੱਡੀ ਦਾ ਰੇਟ ਰੱਖਿਆ ਚਾਰ ਲੱਖ ਪੰਦਰਾਂ ਹਜ਼ਾਰ, ਮਾਣ ਤਾਣ ਇਹ 'ਚ ਵੀ ਵਧੀਆ ਹੋ ਜਾਊਗਾ।
ਹੂੰ okay. ਹੂੰ ਓਕੇ ਓਕੇ, ਚਾਰ ਲੱਖ ਪੰਦਰਾਂ ਹਜ਼ਾਰ ਸਿਰਫ ਆਸਕਿੰਗ ਆ, ਬਾਕੀ ਵੀਰੇ ਉਹਨਾਂ ਦੇ ਕੋਲ ਜਦੋਂ ਆਉਂਗੇ ਤਾਂ ਤੁਹਾਡਾ ਰਿਗਾਰਡ ਵਧੀਆ ਕੀਤਾ ਜਾਊਗਾ।
ਆਪਣੇ ਕੋਲ ਪਤਾ ਕੀ, ਟਾਇਰਾਂ ਦੀ ਕੰਡੀਸ਼ਨ ਚੰਗੀ ਹੁੰਦੀ ਆ, ਇੰਜਨ ਗੇਅਰ ਦੀ ਗਾਰੰਟੀ ਵਾਲਾ ਕੰਮ ਹੀ ਹੁੰਦਾ ਆਪਣਾ।
ਹੂੰ ਓਕੇ, ਮਤਲਬ ਕਿ ਬੰਦੇ ਨੂੰ ਉਹ ਤਾਂ ਹੈਗਾ ਹੀ ਆ ਭਾਜੀ, ਜਿਹੜੇ ਬੰਦਿਆਂ ਦਾ ਤੁਹਾਡੇ ਨਾਲ ਪੁਰਾਣਾ ਵਿਆਹ ਬਾਹ ਪਿਆ ਹੋਇਆ ਪਤਾ ਹੀ ਆ ਉਹਨਾਂ ਨੂੰ।
ਮਾੜੀ ਗੱਡੀ ਆਪਾਂ ਲੈਣੀ ਨਹੀਂ ਕਿਤੇ ਨਾ ਵੇਚਣੀ ਆ, ਠੀਕ ਹੈ ਜੀ। ਹਾਂ, ਬਿਲਕੁਲ ਜਾਣਦੇ ਸਾਰੇ
ਸਹੀ ਗੱਲ ਆ। ਤੇ ਆ ਆ ਗਈ ਫੇਰ ਲਗਜ਼ਰੀ ਸੈਗਮੈਂਟ ਦੀ ਹੈ ਨਾ, ਜੈਗੁਆਰ, ਸੁੱਖੀ ਦੇ ਗਾਣੇ ਵਾਲੀ।
ਜੀ। ਲਗਜ਼ਰੀ ਜੈਗੁਆਰ, ਜੈਗੁਆਰ ਹਾਂਜੀ ਹੈ, ਉਹੀ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਠੀਕ ਹੈ ਜੀ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਠੀਕ ਹੈ। ਹੂੰ ਓਕੇ।
ਰੇਟ ਇਹੋ ਜਿਹਾ ਆਲ ਇੰਡੀਆ 'ਚ ਨਹੀਂ ਮਿਲਣਾ ਇਹਦੇ ਨਾਲ ਦਾ,
ਹੂੰ ਸਹੀ ਗੱਲ ਆ ਭਾਜੀ।
ਦਿੱਲੀਓਂ ਵੀ ਨਹੀਂ ਮਿਲਣਾ ਇਹਦੇ ਨਾਲ ਦਾ ਰੇਟ।
ਲਓ ਬਾਈ, ਪਹਿਲਾਂ ਤਾਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਦੀ। ਇਹ ਗੱਡੀਆਂ ਤਾਂ ਭਾਜੀ ਕੰਡੀਸ਼ਨ ਦੀਆਂ ਤਾਂ ਸਾਫ਼ ਸੁਥਰੀਆਂ ਤਾਂ ਆਬਵੀਅਸਲੀ ਗੱਲ ਆ ਵੀ ਆਬਵੀਅਸਲੀ ਹੋਣਗੀਆਂ ਹੀ ਹੋਣਗੀਆਂ ਵਧੀਆ ਚੰਗੀ ਕੰਡੀਸ਼ਨ ਦੀਆਂ, ਕਿਉਂਕਿ ਜਿਹੜੇ ਬੰਦੇ ਲੈਂਦੇ ਆ ਪੈਸੇ ਵਾਧੂ ਲੱਗੇ ਹੁੰਦੇ ਆ, ਸਾਂਭ ਕੇ ਰੱਖਦੇ ਆ।
ਬਿਲਕੁਲ ਬਿਲਕੁਲ, ਬਿਜ਼ਨਸਮੈਨ ਬੰਦੇ ਲੈਂਦੇ ਆ ਗੱਡੀਆਂ ਭਾਜੀ, ਇਹ ਇਹ ਵੈਲ ਮੇਨਟੇਨ ਹੀ ਹੁੰਦੀਆਂ ਨੇ, ਇਹ ਕੰਪਨੀ ਮੇਨਟੇਨ ਹੀ ਨੇ ਸਾਰੀਆਂ ਕਾਰਾਂ।
ਇਹ ਫੇਰ ਆਪਾਂ ਹੁਣ ਹੂੰ ਸਹੀ ਗੱਲ ਆ। ਹੁਣ ਗੱਲ ਆਂਦੀ ਭਾਜੀ ਰੇਟ ਦੀ,
ਰੇਟ ਭਾਜੀ ਸਾਢੇ ਚੌਦਾਂ ਲੱਖ ਰੁਪਈਆ ਨੈਟ
ਸਾਢੇ ਚੌਦਾਂ ਲੱਖ, ਚੌਦਾਂ ਲੱਖ ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਸੁੱਖੀ ਦੇ ਗਾਣੇ ਵਾਲੀ ਜੈਗੁਆਰ ਗੱਡੀ।
ਜੀ। ਜੈਗੁਆਰ ਫਸਟ ਓਨਰ, ਲੋਕਲ ਲੁਧਿਆਣੇ ਦਾ ਨੰਬਰ, ਕੋਈ ਨੰਬਰ ਕੱਟ ਨਹੀਂ, ਕੋਈ ਕੁਛ ਨਹੀਂ।
ਓਕੇ। ਹੂੰ ਠੀਕ ਹੈ। ਇਹਦੇ ਚ ਭਾਈ
ਲੋਨ ਦਸ ਗਿਆਰਾਂ ਲੱਖ ਦਾ ਲੋਨ ਵੀ ਕਰਾ ਦੂੰ, ਹੋ ਸਕਦਾ ਜੇ ਬਾਹਲੀ ਜ਼ਿਆਦਾ ਹੀ ਚੰਗੀ ਪ੍ਰੋਫਾਈਲ ਆ ਬਾਰਾਂ ਦਾ ਵੀ ਕਰਾ ਦੂੰਗਾ।
ਬਾਰਾਂ ਢਾਈ ਲੱਖ ਲਿਆਏ ਤੁਹਾਨੂੰ ਜੈਗੁਆਰ ਮਿਲ ਜੂਗੀ। ਤੇ ਇਹਦੇ ਚ ਭਾਈ ਇੰਜਨ ਕਿੰਨੇ ਸੀਸੀ ਦਾ ਆਂਦਾ ਵਾ?
ਇਹ ਬਾਈ ਸੌ ਸੀਸੀ ਇੰਜਨ ਆ, ਲਗਜ਼ਰੀ ਲਾਈਨ ਮਾਡਲ ਆ ਇਹ।
ਬਾਈ ਸੌ ਸੀਸੀ ਦਾ।
ਹਾਂਜੀ, ਐਵਰੇਜ ਤਾਂ ਆਰਾਮ ਨਾਲ ਪੰਦਰਾਂ ਸੋਲਾਂ ਦੀ ਤਾਂ ਉਹੀ ਦੇ ਦਿੰਦੀ ਆ ਨਾ ਸ਼ਹਿਰ 'ਚ ਹੀ ਇਹ ਆਰਾਮ ਨਾਲ।
ਐਵਰੇਜ ਕਿੰਨੀ ਕੱਢ ਦਿੰਦੀ ਹੋਊਗੀ ਇਹ? ਦੇ ਦਿੰਦੀ ਆ ਪੰਦਰਾਂ ਸੋਲਾਂ?
ਛੋਟਾ ਇੰਜਨ ਆ ਇਹ, ਬਾਈ ਸੌ ਛੋਟਾ ਹੁੰਦਾ।
ਕਈ ਮੇਰੇ ਭਰਾਵਾਂ ਦਾ ਇਹ ਵੀ ਡਾਊਟ ਹੁੰਦਾ ਨਾ ਵੀ ਬਾਹਲੀ ਜੇ ਮਹਿੰਗੀ ਗੱਡੀ ਆ, ਲਗਜ਼ਰੀ ਗੱਡੀ ਆ, ਤਾਂ ਐਵਰੇਜ ਨਹੀਂ ਦਿੰਦੀ ਹੋਊਗੀ
ਉਹ ਵੱਡੇ ਇੰਜਨ ਹੁੰਦੇ ਜਿਹੜੇ ਪੈਂਤੀ ਸੌ ਸੀਸੀ, ਉਹਨਾਂ ਦੀ ਐਵਰੇਜ ਥੋੜੀ ਜਿਹੀ ਘੱਟ ਹੁੰਦੀ ਆ, ਪਰ ਬਾਈ ਰੋਡ ਤਾਂ ਉਹ ਵੀ ਵਧੀਆ ਦਿੰਦੀਆਂ ਨੇ ਐਵਰੇਜ।
ਉਹਨਾਂ ਦੀ ਐਵਰੇਜ। ਬਸ ਠੀਕ ਆ। ਇਹ ਜਿਹੜਾ ਲਗਜ਼ਰੀ, ਹਾਂ ਸ਼ਹਿਰ ਦੇ ਵਿੱਚ ਤਾਂ ਓਵੇ ਦੀ ਗੱਲ ਆ।
ਸ਼ਹਿਰ ਦੇ ਵਿੱਚ ਐਵਰੇਜ ਨਹੀਂ ਮਿਲਦੀ ਕਾਰ ਦੀ ਕਿਸੇ ਦੀ ਵੀ।
ਨੈਕਸਟ ਭਾਜੀ।
ਭਾਜੀ ਇਹ ਹੈਗਾ ਡਿਊਕ, K T M company ਦਾ ਡਿਊਕ ਤਿੰਨ ਸੌ ਨੱਬੇ ਹੈਗਾ ਜੀ ਇਹ।
ਓਕੇ। ਹੂੰ ਤਿੰਨ ਸੌ ਨੱਬੇ, ਤਿੰਨ ਸੌ ਨੱਬੇ ਮਤਲਬ ਤਿੰਨ ਸੌ ਨੱਬੇ ਸੀਸੀ।
ਤਿੰਨ ਸੌ ਨੱਬੇ, ਹਾਂਜੀ ਹਾਂਜੀ, ਤਿੰਨ ਸੌ ਨੱਬੇ ਸੀਸੀ।
ਠੀਕ ਹੈ।
ਇਹ 'ਚ ਰੇਡੀਏਟਰ, ਏਅਰ ਕੂਲਡ, ਬਹੁਤ ਕੁਛ ਆ ਇਹ 'ਚ।
ਹੂੰ
ਇੰਜਨ ਦਾ ਤਾਂ ਇਹਦੀਆਂ ਬੜੀਆਂ ਸਪੈਸੀਫਿਕੇਸ਼ਨਸ ਨੇ।
ਬਾਕੀ ਆ ਸਟੀਅਰਿੰਗ ਦੇ ਉੱਤੇ ਕੰਟਰੋਲ ਵੀ ਇਹਦੇ ਚ ਆ ਜਾਂਦਾ, ਜਿੱਦਾਂ ਗੱਡੀਆਂ 'ਚ ਆ ਉਦਾਂ ਹੀ ਇਹਦੇ 'ਚ ਵੀ ਆ
ਹਾਂਜੀ ਹਾਂਜੀ ਬਿਲਕੁਲ, ਇਹਦੇ 'ਚ ਵੀ ਹੈਗੇ ਨੇ। ਬਾਕੀ ਇਹਦਾ ਟੱਚ ਹੈਗਾ ਨਾ ਸਕਰੀਨ ਵਾਲਾ ਇਹਦਾ ਹੈਗਾ ਪੈਨਲ, ਇਹ ਤੇ ਕਾਫੀ ਫੀਚਰ ਆ।
ਸਕਰੀਨ। ਬਾਕੀ ਜਿੰਨਾ ਵੀ ਆ।
ਵੀਹ ਹਜ਼ਾਰ ਕਿਲੋਮੀਟਰ ਚੱਲਿਆ ਇਹ, ਠੀਕ ਹੈ ਜੀ।
ਹੂੰ
ਕਾ ਇਹਦੀ ਹੈਗੀ ਆ ਦੋ,
ਬਾਕੀ ਆਵਾਜ਼ ਚੈੱਕ ਕਰੋ,
ਆਵਾਜ਼ ਵਧੀਆ
ਆਵਾਜ਼ ਦਾ ਤਾਂ ਉਹ ਸਿਸਟਮ ਆ ਨਾ ਭਾਜੀ, ਸੈਲਫ ਮਾਰਦੇ ਸਾਰੀ ਕਹਿੰਦਾ ਵੀ ਮੈਨੂੰ ਖਿੱਚ ਦਿਓ।
ਖਿੱਚ ਦੋ, ਸਹੀ ਗੱਲ ਆ
ਤੇ ਬਹੁਤ ਸੋਹਣਾ ਬਾਈਕ ਆ।
ਜੀ।
ਤੇ ਇਹਦੇ ਜੇ ਆਪਾਂ ਉਹ ਰੇਟ ਦੀ ਗੱਲ ਕਰੀਏ।
ਇਹ ਭਾਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ, ਲੋਕਲ ਪੰਜਾਬ ਨੰਬਰ ਆ।
ਹੂੰ ਹੂੰ ਹੂੰ
ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ, ਇੱਕ ਲੱਖ ਸੱਤਰ ਹਜ਼ਾਰ।
ਇੱਕ ਲੱਖ ਸੱਤਰ ਹਜ਼ਾਰ, ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਆ। ਬਾਕੀ ਆ ਜਿਓ ਮੌਕੇ ਤੇ, ਤੁਹਾਡੀ ਡੀਲ ਮੈਚੁਰ ਕਰਾ ਕੇ ਭਾਈ ਹੁਣੀ ਭੇਜ ਦੇਣਗੇ। ਤਾਂ ਇਹਦੀ ਆਪਣੇ ਤੋਂ ਸਿਆਜ਼ ਸੈਡਾਨ ਦਾ ਵਧੀਆ ਪ੍ਰੋਡਕਟ।
ਸਿਆਜ਼ ਗੱਡੀ ਸਡਾਨ ਦੋ ਹਜ਼ਾਰ ਤੇ ਸੋਲਾਂ ਮਾਡਲ, ਲਾਸਟ ਦੀ ਸੋਲਾਂ ਦੇ ਲਾਸਟ ਦੀ ਕਾਰ ਆ, ਸੈਕੰਡ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਹੂੰ ਓਕੇ। ਹੂੰ Okay.
Car interior wise, exterior wise brand new condition ਦੇ ਵਿੱਚ ਆ, ਠੀਕ ਹੈ ਜੀ।
ਹੂੰ
ਕਾਰ ਦਾ ਛੋਟਾ ਜਿਹਾ ਰੇਟ ਡਿਜ਼ਾਇਰ ਦੇ ਰੇਟ 'ਚ ਪੰਜ ਲੱਖ ਤੇ ਪੰਤਾਲੀ ਹਜ਼ਾਰ ਫਿਕਸ।
ਬਾਕੀ ਹੂੰ ਓਕੇ, ਪੰਜ ਲੱਖ ਪੰਤਾਲੀ ਹਜ਼ਾਰ ਦੇ ਵਿੱਚ।
ਹਾਂਜੀ, ਪੰਜ ਲੱਖ ਪੰਤਾਲੀ ਹਜ਼ਾਰ ਫਿਕਸ, ਦੋ ਹਜ਼ਾਰ ਸੋਲਾਂ ਲਾਸਟ ਦੀ ਆ।
ਕਿੰਨਾ ਮਾਡਲ ਦੱਸਿਆ ਸੀਗਾ ਬਾਈ ਜੀ? ਦੋ ਹਜ਼ਾਰ ਸੋਲਾਂ ਮਾਡਲ ਲਾਸਟ ਦੀ, ਇੱਕ ਤਰੀਕੇ ਨਾਲ ਐਂ ਕਹਿ ਲਈਏ ਵੀ ਸਤਾਰਾਂ ਹੀ ਵੱਜ ਗਿਆ ਇੱਕ ਤਰੀਕੇ ਨਾਲ, ਆਲਮੋਸਟ ਸਤਾਰਾਂ ਮਾਡਲ ਹੋ ਗਿਆ ਤੁਹਾਡਾ।
ਸਤਾਰਾਂ ਹੀ ਹੋ ਗਿਆ, ਆਲਮੋਸਟ ਸਤਾਰਾਂ ਹੋ ਗਿਆ।
ਤੇ ਬਾਕੀ ਗੱਡੀ ਦਾ ਰੇਟ ਤੁਸੀਂ ਸੁਣ ਲਿਆ ਵਾ, ਪੰਜ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਵਧੀਆ ਸਡਾਨ ਗੱਡੀ ਮਿਲੂਗੀ। ਬਾਕੀ ਇੰਜਨ ਗੇਅਰ ਦੀ ਭਰਾਵੋ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਇੱਥੇ ਆ ਕੇ।
ਉਹ ਤੁਸੀਂ ਬੇਫਿਕਰ ਹੋ ਕੇ ਆ ਜਾਣਾ ਵਾ।
ਫਿਰ ਨੈਕਸਟ ਆ ਗਈ ਆਪਣੀ ਸਡਾਨ ਦੇ ਵਿੱਚ ਮੋਸਟ ਡਿਮਾਂਡਿੰਗ ਗੱਡੀ ਸਵਿਫਟ ਡਿਜ਼ਾਇਰ।
ਹਾਂ, ਦੋ ਹਜ਼ਾਰ ਚੌਦਾਂ model, second owner owner ਆ ਇਹ, ਠੀਕ ਹੈ ਜੀ।
Okay ਓਕੇ।
ਪੱਕੇ ਨੰਬਰ ਦੀ ਆ, ਪੀ ਵੀ ਦਸ।
ਹੂੰ
ਰੇਟ ਰੱਖਿਆ ਇਹਦਾ ਤਿੰਨ ਲੱਖ ਤੇ ਨੱਬੇ ਹਜ਼ਾਰ।
ਹੂੰ ਇਹਦਾ ਵੀ ਫਿਕਸ ਆ, ਤਿੰਨ ਲੱਖ ਨੱਬੇ ਹਜ਼ਾਰ ਦੇ ਵਿੱਚ ਪੱਕੇ ਲੁਧਿਆਣੇ ਨੰਬਰ ਦੀ ਗੱਡੀ ਹੈ ਨਾ ਭਾਜੀ।
ਰੇਟ ਇਹਦਾ ਵੀ ਫਿਕਸ, ਇਹਦਾ ਵੀ ਫਿਕਸ। ਹਾਂ, ਪੱਕੇ ਨੰਬਰ ਦੀ। ਟਾਇਰ ਆਪਣੇ ਕੋਲ ਸਾਰੇ ਨਵੇਂ ਵਰਗੇ ਹੁੰਦੇ ਆ ਸਾਰੀਆਂ ਗੱਡੀਆਂ ਦੇ ਆਲਮੋਸਟ।
ਟਾਇਰਾਂ ਦੇ ਜਿੰਨੇ ਵੀ ਤੁਸੀਂ ਕੰਡੀਸ਼ਨ ਚੈੱਕ ਕਰੋਗੇ, ਸਾਰਿਆਂ ਦੀ ਨਵੀਂ ਨਕੋਰ ਕੰਡੀਸ਼ਨ ਹੀ ਆ। ਬਾਕੀ ਇਹ ਵੀ ਗੱਡੀ ਵਧੀਆ ਵਾ, ਸਾਰੇ ਸਵਿਫਟ ਦੀ ਤਾਂ ਡਿਮਾਂਡ ਆਲਵੇਜ਼ ਔਨ ਰਹਿੰਦੀ ਆ।
ਹਾਂ ਬਿਲਕੁਲ ਬਿਲਕੁਲ। ਲਓ
ਫੇਰ ਨੈਕਸਟ ਆਂਦੀ ਆਪਣੀ ਸਵਿਫਟ
ਲਓ, ਹੁਣ ਸਵਿਫਟ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ।
ਨਵੀਂ ਸ਼ੇਪ ਵਾਲੀ।
ਹਾਂਜੀ, ਨਵੀਂ ਸ਼ੇਪ ਵਾਲੀ ਡੀਜ਼ਲ ਕਾਰ ਆ।
ਓਕੇ
ਇਹ ਗੱਡੀ ਸੈਕੰਡ ਓਨਰ ਆ, ਨੰਬਰ ਇਹਦਾ ਪੇਡ ਲੱਗਿਆ ਹੋਇਆ ਸੱਤ ਸੌ ਛਿਆਸੀ।
ਓਕੇ, ਠੀਕ ਹੈ। ਸੱਤ ਸੌ ਛਿਆਸੀ ਵਾਲੀ ਗੱਡੀ ਭਾਜੀ, ਲੈ ਭਾਗਾਂ ਵਾਲੀ ਗੱਡੀ ਭਾਜੀ ਹੋਏ ਤਾਂ ਪੂਰੀ ਹੈ ਨਾ।
ਜੀ ਬਿਲਕੁਲ, ਭਾਗਾਂ ਵਾਲੀ ਗੱਡੀ ਜੀ ਬਿਲਕੁਲ।
ਸੱਤ ਸੌ ਛਿਆਸੀ ਜੇ ਮੇਰਾ ਭਰਾ ਕੋਈ ਲਵਰ ਹੈਗਾ ਵਾ, ਆ ਗੱਡੀ ਤੁਹਾਡੇ ਮੂਹਰੇ ਖੜੀ ਹੋਈ ਆ ਹਨਾ ਭਾਜੀ।
ਨੰਬਰ ਚੈੱਕ ਕਰਾ ਦਿਓ, ਲੋਕਲ ਨੰਬਰ ਆ।
ਲਓ ਵੀ ਨੰਬਰ ਚੈੱਕ ਕਰੋ ਪਹਿਲਾਂ, ਲੋਕਲ ਨੰਬਰ ਆ ਲੁਧਿਆਣੇ ਦਾ, ਸੱਤ ਸੌ ਛਿਆਸੀ ਨੰਬਰ ਵਿੱਚ ਆ ਰਿਹਾ ਵਾ। ਤੇ ਰੇਟ ਭਾਜੀ ਸੋਹਣਾ ਜਿਹਾ ਦੇ ਦਿਓ ਇਹਦਾ।
ਰੇਟ ਭਾਜੀ ਇਹਦਾ ਸਾਢੇ ਛੇ ਲੱਖ ਰੁਪਈਆ ਇਹਦੀ ਡਿਮਾਂਡ ਆ, ਥੋੜਾ ਬਹੁਤ ਮਾਣ ਤਾਣ ਇਹ 'ਚ ਕਰਾ ਦੂੰਗਾ ਮੈਂ।
ਸੱਤ ਸੌ ਛਿਆਸੀ ਦੀ ਲਾਜ ਰੱਖ ਲਓ ਬਸ ਥੋੜੀ ਜੀ, ਕਰਾ ਦਿਓ, ਠੀਕ ਹੈ ਭਾਜੀ।
ਕੋਈ ਗੱਲ ਕੋਈ ਗੱਲ ਨਹੀਂ।
ਜੇ ਕੋਈ ਮੇਰਾ ਭਰਾ ਸੱਤ ਸੌ ਛਿਆਸੀ ਲਵਰ ਹੈਗਾ ਵਾ ਤਾਂ ਆਹ ਗੱਡੀ ਤੁਹਾਡੇ ਮੂਹਰੇ ਖੜੀ ਹੋਈ ਆ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਆ। ਤੁਸੀਂ ਅੰਦਰੋਂ ਦੀ ਇੰਟੀਰੀਅਰ ਵਗੈਰਾ ਚੈੱਕ ਕਰ ਲਿਓ। ਜੇ ਕਿਸੇ ਨੇ ਟਰਾਈ ਮਾਰ ਕੇ ਲਿਆਉਣੀ ਹੋਵੇ ਲੈ ਜੀ,
ਹਾਂ ਹਾਂ, ਲੈ ਕੇ ਜਾਓ ਕਾਰਾਂ, ਮੈਂ ਕੀ ਕਰਨੀ ਆ ਤੇ ਖੜਾ ਕੇ ਲੈ ਜਾਓ, ਸਾਰੀਆਂ ਲੈ ਜਾਓ, ਮੈਂ ਹੋਰ ਲੈ ਆਊਂ ਕੋਈ ਨਾ।
ਟਰਾਈ ਪੂਰੀ। ਠੀਕ ਹੈ,
ਲਓ, ਇੱਕ ਹੋਰ ਸਵਿਫਟ ਆ ਗਈ ਭਾਜੀ ਛੋਟੇ ਮਾਡਲ ਦੇ ਵਿੱਚ, ਰੇਟ ਇਹਦਾ ਵੀ ਫਿਕਸ ਆ ਢਾਈ ਲੱਖ ਰੁਪਈਆ।
ਓਕੇ। ਹੂੰ ਹੂੰ ਭਾਜੀ ਢਾਈ ਲੱਖ ਰੁਪਇਆ।
ਢਾਈ ਲੱਖ ਰੁਪਏ ਦੀ ਸਵਿਫਟ
ਇਹਦੀ ਡਿਟੇਲ ਕੀ ਹੈ ਭਾਜੀ?
ਹੈਗੀ, ਪਰ ਨਵੀਂ ਵਰਗੀ ਆ। ਦਸ ਦਸ ਮਾਡਲ ਆ, ਢਾਈ ਲੱਖ ਰੇਟ ਫਿਕਸ,
ਦਸ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਸਵਿਫਟ ਗੱਡੀ ਮਿਲ ਜੂਗੀ। ਕੰਡੀਸ਼ਨ ਦੀ ਤੁਸੀਂ ਅੰਦਰੋਂ ਚੈੱਕ ਕਰ ਲਈ ਆ, ਬਾਹਰੋਂ ਦੀ ਤੁਹਾਨੂੰ ਕੈਮਰਾ ਦਿਖਾਉਂਦਾ ਪਿਆ ਵਾ ਵੀ ਨਵੇਂ ਵਰਗੀ ਕਾਰ।
ਨਵੀਂ ਵਰਗੀ ਕਾਰ ਬਿਲਕੁਲ।
ਜਿਹਦਾ ਹੈਚਬੈਕ ਗੱਡੀ ਲੈਣ ਦਾ ਦਿਲ ਹੈਗਾ ਵਾ, ਬਜਟ ਉਹਦਾ ਘੱਟ ਹੈਗਾ ਵਾ, ਆ ਗੱਡੀ ਤੁਹਾਡੇ ਮੂਹਰੇ ਖੜੀ ਆ।
V D I variant ਆ, ਉਹ ਵੀ ਚੈੱਕ ਕਰਾ ਦਿਓ।
ਹਾਂ, ਡੀਜ਼ਲ ਵੇਰੀਐਂਟ ਦੇ ਵਿੱਚ ਆ ਜਾਂਦੀ ਆ। ਐਵਰੇਜ ਵੀ ਕੱਢ ਦਿੰਦੀ ਆ, ਵੀਹ ਕੁ ਤਾਂ ਕੱਢ ਹੀ ਦਿੰਦੀ ਹੋਊਗੀ, ਆਰਾਮ ਨਾਲ ਦਿੰਦੀ ਹੋਊਗੀ ਨਾ।
ਐਵਰੇਜ ਤਾਂ ਬਾਈ ਤੇਈ ਦੀ ਆਰਾਮ ਨਾਲ ਦੇ ਦਿੰਦੀਆਂ ਨੇ ਇਹ। ਹਾਂਜੀ,
ਫਿਰ ਨੈਕਸਟ ਆ ਜਾਂਦੀ ਆਪਣੀ Honda City।
Honda City ਦੋ ਹਜ਼ਾਰ ਸੋਲਾਂ ਮਾਡਲ, ਛੇ ਗੇਅਰਾਂ ਵਾਲੀ ਆ ਇਹ, ਠੀਕ ਹੈ ਜੀ।
ਓਕੇ। ਹੂੰ
ਲੋਕਲ ਲੁਧਿਆਣਾ ਨੰਬਰ ਇਹ ਵੀ ਆ।
ਓਕੇ।
ਐਂਡਰੋਇਡ ਪਲੇਅਰ ਇਹ 'ਚ ਲੱਗਿਆ ਦਸ ਇੰਚ ਦਾ। ਇੰਟੀਰੀਅਰ ਦੀ ਤਾਂ ਬਿਲਕੁਲ ਬ੍ਰਾਂਡ ਨਿਊ ਕਾਰ ਆ।
ਅੱਛਾ ਭਾਜੀ, ਇਹਦੇ 'ਚ ਆਹ ਫੀਚਰ ਮੈਂ ਪਤਾ ਨਹੀਂ ਸ਼ਾਇਦ ਮੇਰੀ ਨਿਗਾਹ ਹੁਣ ਪਈ ਆ ਕਿ ਇਹ ਆਲਰੇਡੀ ਇਸ ਮਾਡਲ ਦੇ ਵਿੱਚ ਆਉਂਦੀ ਆ, ਲਾਈਟ ਜਿੱਦਾਂ ਔਨ ਕੀਤੇ ਤੇ ਐਸੈਸਰੀ ਪਾਰਟ ਹੁੰਦਾ ਵਾ, ਹਰੇਕ ਗੱਡੀ ਦੇ ਨਾਲ ਆਉਂਦਾ, ਇਹਦੇ ਨਾਲ ਹੀ ਆਉਂਦਾ ਵਾ?
ਇਹ ਅਸੈਸਰੀ ਪਾਰਟ ਹੁੰਦਾ ਭਾਜੀ ਇਹ। ਹਾਂਜੀ ਹਾਂਜੀ, ਅਸੈਸਰੀ ਨਹੀਂ, ਉਹ ਆਪਣੀ ਮਰਜ਼ੀ ਲਗਵਾਉਣਾ ਹੁੰਦਾ, ਇਹ ਪੇਡ ਹੁੰਦਾ, ਇਹ ਪੈਸੇ ਲੱਗੇ ਹੋਏ ਆ ਉਹਦੇ ਤੇ।
ਓਕੇ, ਮਤਲਬ ਪੈਸੇ ਲੱਗੇ ਹੋਏ ਆ। ਬਾਕੀ ਠੀਕ ਹੈ, ਸਟੀਅਰਿੰਗ ਕੰਟਰੋਲ ਵਗੈਰਾ ਸਭ ਕੁਝ ਆ ਜਾਂਦਾ, ਸੀਟ ਕਵਰ।
ਕਰੂਜ਼ ਕੰਟਰੋਲ ਹੈ ਇਹ 'ਚ।
ਅੱਛਾ, ਠੀਕ ਹੈ।
ਹਾਂਜੀ, ਕਰੂਜ਼ ਕੰਟਰੋਲ ਆ, ਟਾਇਰ ਨਵੇਂ ਆ, ਅਲਾਈ ਵੀਲਾਂ ਵਾਲਾ ਮਾਡਲ ਆ, ਵੀ ਵੀ ਮਾਡਲ ਇਹਨੂੰ ਵੀ ਫॉर ਵਿਕਟਰੀ ਵਾਲਾ ਮਾਡਲ ਆ, ਵੀਹ ਨਹੀਂ ਹੈਗਾ, ਸੋਲਾਂ ਮਾਡਲ ਆ ਵੈਸੇ।
ਹੂੰ
ਗੱਡੀ ਦਾ ਰੇਟ ਰੱਖਿਆ ਛੇ ਲੱਖ ਰੁਪਈਆ, ਦੇਣੇ ਵਾਲਾ ਰੇਟ ਆ।
ਠੀਕ ਹੈ। ਹੂੰ
ਦੇਖ ਲਾਂਗੇ, ਥੋੜਾ ਬਹੁਤ ਮਾਨਤਾਨ ਕਰਾ ਦੂੰਗਾ।
ਹੋ ਜਾਊਗਾ।
ਕਸਟਮਰ ਦੀ ਕਾਰ ਆ, ਮਾਨਤਾਨ ਹੋ ਸਕਦਾ ਹੋ ਜਵੇ, ਕਰਾ ਦੂੰ, ਮੌਕੇ ਤੇ ਹੀ ਹੋਊਗਾ। ਸਾਢੇ ਛੇ ਡਿਮਾਂਡ ਕਰਦੇ ਨੇ, ਮੈਂ ਸਾਫ਼ ਜੀ ਗੱਲ ਦੱਸ ਦਿੰਦਾ ਹੁੰਦਾ।
ਠੀਕ ਹੈ ਠੀਕ ਹੈ ਠੀਕ ਹੈ।
ਲਓ, ਤੋਹਫਾ ਆ ਗਿਆ ਜੀ,
ਹੁਣ ਆ ਗਿਆ ਜੀ, ਆਪਾਂ ਉਧਰੋਂ ਦੀ ਤਾਂ ਸਾਰਾ ਕਵਰ ਕਰਕੇ ਆ ਗਏ। ਹੁਣ ਇਹ ਜਿਹੜਾ ਏਰੀਆ ਹੈਗਾ ਨਾ, ਇਹ ਤੋਹਫਿਆਂ ਵਾਲਾ ਏਰੀਆ ਵਾ। ਮੈਂ ਜ਼ਿਆਦਾਤਰ ਇਹੀ ਦੇਖਿਆ ਭਾਜੀ, ਆਹ ਵਾਲੇ ਏਰੀਆ 'ਚ ਹੀ ਤੋਹਫੇ ਪਏ ਹੁੰਦੇ ਸਾਰੇ।
ਰੱਖੀ ਹੁੰਦੇ ਐਵੇਂ।
ਤੇ ਪਹਿਲੇ ਤੋਹਫੇ ਦੀ ਗੱਲ ਜੇ ਕੀਤੀ ਜਾਵੇ।
ਇਹ ਗੱਡੀ ਹੈਗੀ ਹੈ ਜੀ ਦੋ ਹਜ਼ਾਰ ਅੱਠ ਮਾਡਲ ਆ, ਫਸਟ ਓਨਰ ਗੱਡੀ ਆ।
ਠੀਕ ਹੈ। ਹੂੰ
ਤੋਹਫਾ ਇਹ 'ਚ ਇਹੀ ਆ ਵੀ ਇਹ ਫਸਟ ਓਨਰ ਆ, ਟਾਇਰ ਨਵੇਂ ਆ, ਠੀਕ ਹੈ ਜੀ।
ਅੱਛਾ, ਹਾਂ,
ਗੱਡੀ ਦੀ ਕੰਡੀਸ਼ਨ ਚੰਗੀ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਠੀਕ ਹੈ। ਹੂੰ
ਗੱਡੀ ਦਾ ਪਾਸਿੰਗ, ਇਹਦੇ ਪੇਪਰ ਗਏ ਹੋਏ, ਪਾਸਿੰਗ ਹੋ ਕੇ ਆਈ ਜਾਣੀ ਆ ਪੰਜ ਸਾਲ ਲਈ।
ਠੀਕ ਹੈ।
ਤੇ ਇਹ ਗੱਡੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਇਹਦਾ।
ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਅਲਟੋ ਗੱਡੀ, ਫਸਟ ਓਨਰ, ਸਭ ਤੋਂ ਵੱਡਾ ਮੇਨ ਪੁਆਇੰਟ ਇਹਦਾ ਹਨਾ ਭਾਜੀ, ਫਸਟ ਓਨਰ ਗੱਡੀ ਆ, ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਅਲਟੋ ਗੱਡੀ ਮਿਲ ਜੂਗੀ।
ਹਾਂਜੀ
ਜਿਹੜੇ ਮੇਰੇ ਭਰਾ ਨੇ ਛੋਟੀ ਗੱਡੀ ਲੈਣ ਦਾ ਸੋਚਿਆ ਹੋਇਆ ਵਾ, ਆ ਗੱਡੀ ਤੁਹਾਡੇ ਮੂਹਰੇ ਖੜੀ ਆ, ਸਕਰੀਨ ਤੇ ਤੁਹਾਡੇ ਨੰਬਰ ਚੱਲਦੇ ਪਏ ਆ। ਇਓਨ।
ਹਾਂਜੀ, ਹੁੰਡਈ ਦੀ ਇਓਨ, ਬੰਪਰ ਟੂ ਬੰਪਰ ਸਾਰੀ original, second owner, doctor driven ਕਾਰ, ਬਿਲਕੁਲ neat and clean, less driven ਆ।
ਹੂੰ okay, ਠੀਕ ਹੈ।
ਪੰਤਾਲੀ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ ਕਾਰ।
ਪੰਤਾਲੀ ਹਜ਼ਾਰ ਬਸ।
ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ।
ਓਕੇ।
ਕਾਰ ਦਾ ਇੰਟੀਰੀਅਰ, ਐਕਸਟੀਰੀਅਰ ਸਾਰਾ ਕੁਝ ਬ੍ਰਾਂਡ ਨਿਊ।
ਮੇਨਟੇਨੈਂਸ ਦਾ ਖਰਚਾ ਵੀ ਨਹੀਂ ਕੁਛ ਆਉਂਦਾ ਹੋਣਾ ਨਾ?
ਕੁਛ ਨਹੀਂ, ਇਹਨਾਂ ਦਾ ਮੇਨਟੇਨੈਂਸ ਹਜ਼ਾਰ ਬਾਰਾਂ ਸੌ ਸਰਵਿਸ ਹੋ ਜਾਂਦੀਆਂ ਨੇ,
ਕੁਛ ਵੀ ਨਹੀਂ, ਸਰਵਿਸ ਹੋ ਜਾਂਦੀ ਹੈ ਨਾ। ਮੋਟਰਸਾਈਕਲ ਦੇ ਰੇਟ ਤੇ ਹਜ਼ਾਰ ਤਾਂ ਮੋਟਰਸਾਈਕਲ ਤੇ ਹੀ ਲੱਗ ਜਾਂਦਾ ਭਾਜੀ।
ਬਾਰਾਂ ਤੇਰਾਂ ਸੌ ਜੇ ਕਰਾ ਦਿੰਨੇ ਆਪਾਂ।
ਠੀਕ ਹੈ। ਬਾਕੀ ਮੇਨਟੇਨੈਂਸ ਤੁਹਾਡੀ ਇਹਦੇ ਤੇ ਬਹੁਤੀ ਆਉਣ ਨਹੀਂ ਵਾਲੀ ਆ। ਵੀ ਗੱਡੀ ਦਾ ਰੇਟ ਭਾਜੀ?
ਰੇਟ ਇਹਦਾ ਰੱਖਿਆ ਜੀ ਦੋ ਲੱਖ ਪਚਾਸੀ ਹਜ਼ਾਰ, ਪੰਜ ਚਾਰ ਹਜ਼ਾਰ ਦਾ ਮਾਣ ਤਾਣ ਇਹ 'ਚ ਵੀ ਕਰਾ ਦੂੰਗਾ।
ਓਕੇ। ਲਓ ਜੀ, ਦੋ ਲੱਖ ਪਚਾਸੀ ਹਜ਼ਾਰ ਆ, ਬਾਕੀ ਥੋੜਾ ਬਹੁਤਾ ਨੈਗੋਸ਼ੀਏਟ ਹੋ ਜਾਊਗਾ ਤੁਹਾਨੂੰ। ਤੇ ਮੇਨਟੇਨੈਂਸ ਦੀ ਜੇ ਗੱਲ ਕੀਤੀ ਜਾਵੇ, ਅਲਟੋ ਹੋ ਗਈ ਜਾਂ ਇਹ ਹੋ ਗਈ, ਮੇਨਟੇਨੈਂਸ ਇਹਨਾਂ ਦੀ ਬਹੁਤੀ ਹੁੰਦੀ ਨਹੀਂ ਆ, ਹਜ਼ਾਰ ਬਾਰਾਂ ਸੌ ਦੀ ਸਰਵਿਸ ਹੋ ਜਾਂਦੀ ਹੈ।
ਬਿਲਕੁਲ। ਆਹ ਦੇਖੋ ਇੱਧਰ, ਇਹ ਆ ਗਿਆ ਕਮਰਸ਼ੀਅਲ।
ਤੇ ਆਹ ਲਓ ਜੀ, ਆਹ ਨਵੀਂ ਚੀਜ਼ ਆ, ਕਮਰਸ਼ੀਅਲ ਗੱਡੀ ਹੈ,
ਆਪਣੇ ਭਰਾ ਜਿਹੜੇ ਕੰਮਕਾਰ ਕਰਨ ਵਾਸਤੇ ਗੱਡੀ ਲੱਭਦੇ ਆ, ਉਹਨਾਂ ਵਾਸਤੇ ਅੱਜ ਦੋ ਗੱਡੀਆਂ ਆਪਣੇ ਕੋਲੇ।
ਕੰਮਕਾਰ ਕਰਨ ਵਾਸਤੇ ਆ। ਸਹੀ ਗੱਲ ਆ। ਓਕੇ
ਇੱਕ ਦੇ ਨਾਲ ਆਪਾਂ ਸ਼ੌਂਕ ਵੀ ਪੂਰਾ ਕਰ ਸਕਦੇ ਆ, ਠੀਕ ਹੈ ਜੀ, ਤੇ ਆਪਾਂ ਕੰਮ ਵੀ ਕਰ ਸਕਦੇ ਆ।
ਓਕੇ, ਠੀਕ ਹੈ
ਤੇ ਇਹ ਹੈਗੀ ਆ ਸਿੱਧੀ ਸਿੱਧੀ ਕੰਮ ਵਾਲੀ ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਠੀਕ ਹੈ ਠੀਕ ਹੈ। ਹੂੰ ਹੂੰ ਓਕੇ।
ਰੇਟ ਇਹਦਾ ਰੱਖਿਆ ਚਾਰ ਲੱਖ ਦਸ ਹਜ਼ਾਰ, ਠੀਕ ਹੈ ਜੀ, ਮਾਣ ਤਾਨ ਥੋੜਾ ਬਹੁਤ ਕਰਾ ਦੂੰਗਾ।
ਹੂੰ
ਪੇਪਰ ਸਾਰੇ ਕੰਪਲੀਟ ਆ A to Z, tyre ਵਧੀਆ ਨੇ ਨਵੇਂ ਵਰਗੇ, ਠੀਕ ਹੈ ਜੀ।
ਅੱਛਾ। ਹੂੰ
ਇੰਟੀਰੀਅਰ ਦੀ ਸਾਫ ਸੁਥਰੀ ਗੱਡੀ, ਵਧੀਆ ਸੀਟ ਕਵਰ ਲੱਗੇ, ਸੋਹਣਾ ਸਿਸਟਮ ਹੈਗਾ, ਸਾਰਾ ਕੁਝ ਠੀਕ ਆ।
ਤੇ ਆਹ ਜਿਹੜਾ ਡਾਲੇ ਦੀ ਜੇ ਗੱਲ ਕੀਤੀ ਜਾਵੇ, ਇਹਦੇ ਸਪੇਸ ਦੀ ਕਿੰਨੀ ਕੁ, ਸਪੇਸ ਦਾ ਵੀ ਕੁਝ ਹੁੰਦਾ ਨਾ ਇਹਦਾ ਕਪੈਸਿਟੀ?
ਡਾਲਾ ਦਾ ਮੈਂ ਕਿਹਾ ਤੇਰਾਂ ਕੁ ਫੁੱਟ ਇਹਦਾ ਡਾਲਾ ਵਾ ਮੇਰੇ ਖਿਆਲ, ਨਹੀਂ ਅੱਠ ਬਾਏ ਪੰਜ, ਅੱਠ ਬਾਏ ਸਾਢੇ ਕੁ ਪੰਜ ਦਾ ਇਹ।
ਓਕੇ। ਅੱਠ ਬਾਏ ਸਾਢੇ ਕੁ ਪੰਜ ਦਾ ਡਾਲਾ ਵਾ ਨਾ।
ਹਾਂ, ਸਾਢੇ ਅੱਠ ਬਾਏ ਸਾਢੇ ਪੰਜ ਕੁਛ ਇਦਾਂ ਦੀ ਇਹਦੀ ਡਾਇਮੈਂਸ਼ਨ ਆ। ਉਹ ਮੈਂ ਫੋਨ ਤੇ ਦੱਸ ਦੂੰ, ਜਿਹੜੇ ਭਰਾ ਨੇ ਲੈਣਾ ਉਹਨੂੰ ਮੈਂ ਐਗਜ਼ੈਕਟ ਦੱਸ ਦੂੰਗਾ ਨਾਪ ਕੇ।
ਬਾਕੀ ਬਾਈ ਹਾਂ, ਜਿਹੜਾ ਮੇਰਾ ਭਰਾ ਕੰਮ ਕਾਰ ਲਈ ਕੋਈ ਗੱਡੀ ਲੱਭ ਰਿਹਾ ਵਾ, ਆ ਚੰਗੀ ਗੱਡੀ ਤੁਹਾਡੇ ਮੂਹਰੇ ਖੜੀ ਆ। ਬਾਕੀ ਗੇਅਰ ਗੂਰ ਦੀ ਤਾਂ ਸਾਰੀ ਇੰਜਣ ਉਂਜਣ ਦੀ ਤਾਂ ਕੋਈ
ਉਹ ਇੰਜਨ ਗੇਅਰ ਦੀ ਤਾਂ ਇਹਦੀ ਚਾਲੀ ਲੱਖ ਕਿਲੋਮੀਟਰ ਦੀ ਗਾਰੰਟੀ ਆ ਇਹਦੀ, ਚਾਲੀ ਲੱਖ ਕਿਲੋਮੀਟਰ ਦੀ ਕੰਪਨੀ ਗਾਰੰਟੀ ਲੈਂਦੀ ਆ ਇਹਦੇ ਇੰਜਨ ਦੀ।
ਚਾਲੀ ਲੱਖ ਕਿਲੋਮੀਟਰ ਭਾਜੀ। ਆਓ, ਵੈਸੇ ਵੀ ਇਹ ਗੱਡੀਆਂ ਤਾਂ ਖਿੱਚਣ ਨੂੰ ਹੀ ਬਣੀਆਂ ਹੁੰਦੀਆਂ ਵਾ।
ਇਸੂਜ਼ੂ ਆ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਹਾਜ਼ ਨੇ ਇਹ ਜਹਾਜ਼।
ਸਹੀ ਗੱਲ ਆ। ਤਾਂ ਇਹਦੀ ਆਈ ਟਵੰਟੀ।
ਉਹ ਗੱਡੀ ਸੇਲ ਆ ਤੇ ਇਹ ਗੱਡੀ ਆਈ ਟਵੰਟੀ ਦੋ ਹਜ਼ਾਰ ਤੇ ਦਸ ਮਾਡਲ ਦੀ, ਦਸ ਮਾਡਲ ਆਈ ਟਵੰਟੀ, ਇਹਦਾ ਵੀ ਫਿਕਸ ਕਰ ਗਈ ਆ ਪ੍ਰਾਈਸ, ਦੋ ਲੱਖ ਰੁਪਈਏ ਚ ਨਾਮ ਕਰਾ ਦਾਂਗੇ।
ਹੂੰ ਦੋ ਹਜ਼ਾਰ ਦਸ ਮਾਡਲ ਹੈ ਭਾਜੀ। ਹੂੰ ਕੀ ਅੰਦਰੋਂ ਦੀ ਇੱਕ ਵਾਰੀ ਝਾਤੀ ਮਾਰ ਲਓ, ਇੰਟੀਰੀਅਰ ਦੀ ਸਾਫ ਆ। ਤੇ ਰੇਟ ਕਿੰਨਾ ਦੱਸਿਆ ਭਾਜੀ ਇਹਦਾ?
ਰੇਟ ਇਹਦਾ ਦੋ ਲੱਖ ਰੁਪਈਆ, ਨਾਮ ਕਰਾ ਕੇ ਦੋ ਲੱਖ ਰੁਪਈਏ ਚ।
ਦੋ ਲੱਖ ਰੁਪਏ। ਲਓ ਜੀ, ਤੁਹਾਨੂੰ ਦੋ ਲੱਖ ਰੁਪਏ ਦੇ ਵਿੱਚ ਤੁਹਾਡੇ ਨਾਮ ਤੇ ਵੀ ਹੋ ਜੂਗੀ ਗੱਡੀ।
ਆਸਤਾ ਆਪਸ਼ਨਲ ਆ ਇਹ, ਟੌਪ ਐਂਡ ਵੇਰੀਐਂਟ ਜਿਹਨੂੰ ਕਹਿੰਦੇ ਆ ਉਹ ਆ।
ਅੱਛਾ, ਆਸ ਤਾਂ ਆਪਸ਼ਨਲ ਦੇ ਵਿੱਚ ਹੈ ਇਹ। ਆਪਸ਼ਨਲ ਦੇ ਵਿੱਚ ਇਹੀ ਹੁੰਦਾ, ਦੋ ਚਾਰ ਫੀਚਰ ਵੱਧ ਆ ਜਾਂਦੇ ਆ, ਦਸ ਪੰਦਰਾਂ ਵੱਧ ਆ ਜਾਂਦੇ ਆ।
ਦੋ ਦਸ ਪੰਦਰਾਂ ਹੀ ਵੱਧ ਹੁੰਦੇ ਆ, ਇੰਨੇ ਕੁ ਤਾਂ ਹੁੰਦੇ ਆ।
ਸਹੀ ਗੱਲ ਆ। ਤੇ ਬਾਕੀ ਚੰਗੀ ਗੱਡੀ ਆ।
ਨੰਬਰ ਲੋਕਲ ਆ, ਪੀ ਵੀ ਦਸ ਨੰਬਰ ਆ, ਤੇ ਗੱਡੀ ਦਾ ਰੇਟ ਦੋ ਲੱਖ, ਨਾਮ ਕਰਾ ਕੇ ਲੈ ਜਾਓ।
ਹਾਂ। ਹੂੰ ਦੋ ਲੱਖ ਦੇ ਵਿੱਚ ਨਾਮ ਕਰਾਉਣ ਦੀ ਵੀ ਤੁਹਾਨੂੰ ਲੋੜ ਨਹੀਂ ਪੈਣੀ, ਦੋ ਲੱਖ ਹੀ ਦੇਣਾ ਵਾ।
ਲਓ,
ਨੈਕਸਟ ਫੇਰ ਆ ਜਾਂਦੀ ਆਪਣੇ ਤੋਂ ਆਲਟੋ।
ਆਲਟੋ ਗੱਡੀ ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ ਆ, ਠੀਕ ਹੈ ਜੀ।
ਠੀਕ ਹੈ। ਹੂੰ
ਕਾਰ ਦੀ ਇੰਟੀਰੀਅਰ ਦੀ, ਐਕਸਟੀਰੀਅਰ ਦੀ ਨਵੀਂ ਵਰਗੀ ਗੱਡੀ ਆ, ਵਧੀਆ ਗੱਡੀ ਆ।
ਓਕੇ।
ਰੇਟ ਇਹਦਾ ਰੱਖਿਆ ਦੋ ਲੱਖ ਪੈਂਤੀ ਹਜ਼ਾਰ, ਠੀਕ ਹੈ ਜੀ, ਮਾਣ ਤਾਣ ਕਰਾ ਦਾਂਗੇ ਚੋਂ।
ਹੂੰ ਲਓ ਜੀ, ਦੋ ਲੱਖ ਪੈਂਤੀ ਹਜ਼ਾਰ ਆਸਕਿੰਗ ਆ ਵੀਰੇ ਉਹਨਾਂ ਦੀ, ਬਾਕੀ ਮੌਕੇ ਤੇ ਥੋੜਾ ਬਹੁਤਾ ਆਇਆਂ ਦਾ ਤੁਹਾਡਾ ਮਾਣ ਤਾਨ ਹੋ ਜਾਊਗਾ, ਹਨਾ ਭਾਜੀ?
ਹੋ ਜੂ ਹੋ ਜੂ।
ਬਾਕੀ ਚੰਗੀ ਕੰਡੀਸ਼ਨ ਦੀ ਕਾਰ ਆ।
ਹਾਂਜੀ
ਜਿਹੜੇ ਭਰਾ ਨੇ ਅਲਟੋ ਗੱਡੀ ਲੈਣ ਦੀ ਸੋਚੀ ਆ, ਦੋ ਖੜੀਆਂ ਆਪਣੇ ਤੋਂ ਇਸ ਟਾਈਮ, ਇੱਕ ਦੋ ਹਜ਼ਾਰ ਅੱਠ ਮਾਡਲ ਆ ਤੇ ਇਹ ਇਹ ਤੇਰਾਂ ਮਾਡਲ ਆ।
ਹਾਂ, ਇਹ ਤੇਰਾਂ
ਦੋਨੋਂ ਗੱਡੀਆਂ ਆਪਣੇ ਕੋਲ ਖੜੀਆਂ। ਨੈਕਸਟ ਆ ਜਾਂਦੀ ਇਹ ਵਿਸਟਾ।
ਵਿਸਟਾ ਵਿਸਟ ਇੰਡੀਕਾ ਵਿਸਟਾ ਕੁਆਡਰਾਜੈਟ। ਇਹ ਕੁਆਡਰਾਜੈਟ ਇੰਜਨ ਵਾਲੀ ਗੱਡੀ ਆ, ਸਵਿਫਟ ਦਾ ਇੰਜਨ ਜਿਹਨੂੰ ਕਹਿੰਦੇ ਆ, ਉਹ ਇੰਜਨ ਵਾਲੀ ਗੱਡੀ ਆ।
ਠੀਕ ਹੈ ਠੀਕ ਹੈ।
ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੇਟ ਰੱਖਿਆ, ਮਾਣ ਤਾਨ ਇਹ 'ਚ ਵੀ ਹੋ ਜਾਣਾ।
ਹੂੰ ਲਓ ਬਾਈ, ਇੱਕ ਲੱਖ ਪੰਦਰਾਂ ਹਜ਼ਾਰ ਚੋਂ ਵੀ ਤੁਹਾਡਾ ਰਿਗਾਰਡ ਕਰ ਦੇਣਗੇ। ਤੇ ਚੱਲੀ ਕਿੰਨੀ ਕੁ ਹੋਈ ਆ?
ਚੱਲੀ ਹੈਗੀ ਅੱਸੀ ਨੱਬੇ ਹਜ਼ਾਰ ਚੱਲੀ ਆ ਇਹ, ਚੱਲੀ ਆ।
ਅੱਸੀ ਨੱਬੇ ਹਜ਼ਾਰ ਚੱਲੀ ਹੋਈ ਆ। ਭਾਜੀ ਅੱਜ ਦਾ ਦੂਜਾ ਤੋਹਫਾ ਹਨਾ, ਜਿਹੜੇ ਭਰਾਵਾਂ ਦਾ ਬਾਹਲਾ ਹੀ ਬਜਟ ਘੱਟ ਆ ਉਹ ਉਹਨਾਂ ਲਈ ਆ ਇਹ।
ਹਾਂਜੀ, ਉਹਨਾਂ ਲਈ ਭਾਜੀ ਇਹ ਕਾਰ ਸਿੱਖਣ ਵਾਲੇ ਵੀ ਇਹਨੂੰ ਲਿਜਾ ਸਕਦੇ ਆ, ਇਹਨੂੰ ਘਰੇ ਰੱਖਣ ਵਾਲੇ ਵੀ ਚਲਾ ਸਕਦੇ ਆ।
ਹੂੰ ਓਕੇ।
ਵਧੀਆ ਗੱਡੀ ਆ, ਏਸੀ ਹੀਟਰ ਓਕੇ ਆ, ਦੋਨੇ ਮੂਹਰੇ ਪਾਵਰ ਵਿੰਡੋ ਨੇ।
ਹੂੰ ਅੱਛਾ, ਮੂਹਰੇ ਵਾਲੀਆਂ ਵਿੰਡੋ ਵੀ ਪਾਵਰ ਆ।
ਠੀਕ ਹੈ ਜੀ। ਹਾਂਜੀ, ਮੂਹਰੇ ਵਾਲੀਆਂ ਵਿੰਡੋ ਵੀ ਇਹ 'ਚ ਪਾਵਰ ਆਉਂਦੀਆਂ ਨੇ।
ਠੀਕ ਹੈ।
ਇੰਟੀਰੀਅਰ ਦੀ ਨਵੀਂ ਵਰਗੀ ਆ ਗੱਡੀ, ਸਾਫ ਸੁਥਰੀ, ਤੇ ਟੱਚ ਟੱਚ ਪਲੇਅਰ ਦੇ ਨਾਲ ਨਾਲ ਬੈਕ ਕੈਮਰਾ ਵੀ ਲੱਗਿਆ।
ਹੂੰ ਰੇਟ ਬਸ ਹੁਣ
ਜੇ ਸਿੱਖਣੀ ਤਾਂ ਫਿਰ ਵਧੀਆ ਤਰੀਕੇ ਸਿਖਾਵਾਂਗੇ ਨਾ।
ਉਹ ਬੱਲੇ, ਪਿਛਲਾ ਕੈਮਰਾ ਹੀ ਲਵਾਇਆ ਹੋਇਆ ਵਾ।
ਐਂਡਰੋਇਡ ਵੀ ਲਾਇਆ ਇਹ 'ਚ, ਐਂਡਰੋਇਡ ਇਹ ਤਾਂ ਫਿਰ ਸਿਖਾਉਣੀ ਤਾਂ ਹੈਗੀ ਫਿਰ ਫਿਰ ਐਂਡਰੋਇਡ ਲਾ ਕੇ ਬੈਕ ਕੈਮਰਾ ਵੀ ਲਾਇਆ ਵੀ ਕੱਲ੍ਹ ਨੂੰ ਸਿੱਖਣ ਦੇ ਵਿੱਚ ਦਿੱਕਤ ਨਾ ਆਵੇ।
ਲਓ ਬਈ, ਸਹੀ ਗੱਲ ਆ, ਇਹ ਤਾਂ ਫਿਰ ਸਿੱਖਣ ਵਾਲਿਆਂ ਲਈ ਤੋਹਫਾ ਚੀਜ਼ ਹੋ ਗਈ ਹੈ ਨਾ। ਠੀਕ ਹੈ,
ਬੈਕ ਗੇਅਰ ਲਾਓ, ਮਗਰ ਗਰਦਨ ਕਰਨ ਦੀ ਲੋੜ ਨਹੀਂ, ਕੈਮਰੇ 'ਚ ਹੀ ਦੇਖ ਲਓ।
ਕੈਮਰੇ 'ਚ ਹੀ ਦੇਖ ਲਓ। ਤੇ ਰੇਟ
ਰੇਟ ਇਹਦਾ ਸਭ ਤੋਂ ਘੱਟ ਆਪਣੇ ਕੋਲੇ ਅੱਜ ਦੀ ਡੇਟ ਦੇ ਵਿੱਚ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ।
ਪਝੱਤਰ ਹਜ਼ਾਰ 'ਚ ਗੱਡੀ ਲੈ ਜਾਓ।
ਲਓ ਬਾਈ, ਪਝੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਸਿੱਖਣ ਲਈ ਕਹਿ ਲਓ, ਰੱਖਣ ਲਈ ਵੀ ਕਹਿ ਲਓ ਭਾਜੀ, ਰੱਖ ਸਕਦੇ ਆ, ਕੋਈ ਇਦਾਂ ਦੀ ਦਿੱਕਤ ਨਹੀਂ ਆ।
ਰੱਖ ਸਕਦੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਇੰਜਨ ਗੇਅਰ ਦੀ ਪੂਰੀ ਓਕੇ ਗੱਡੀ ਆ। ਕਮਲ ਆਟੋ ਡੀਲ ਤੇ ਆਓ ਤੇ ਲੈ ਕੇ ਜਾਓ।
ਇੰਜਨ ਗੇਅਰ ਦੀ ਤਾਂ ਵਧੀਆ ਮਿਲਣੀ ਹੈ।
ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ ਆ। ਪਝੱਤਰ ਹਜ਼ਾਰ ਸਿਰਫ। ਫੇਰ ਨੈਕਸਟ ਆਂਦੀ ਜੈਨ ਸਟੀਲੋ।
ਜੈਨ ਸਟੀਲੋ, ਇਹ ਰੇਟ ਰੱਖਿਆ ਇੱਕ ਲੱਖ ਪੰਦਰਾਂ ਹਜ਼ਾਰ, ਪਾਸਿੰਗ ਇਹਦੀ ਪੰਜ ਸਾਲ।
ਹੂੰ ਪੰਜ ਸਾਲ ਤੱਕ ਦੀ ਪਾਸਿੰਗ ਹੈ।
ਹਾਂਜੀ ਹਾਂਜੀ, ਐਲ ਐਕਸ ਆਈ ਮਾਡਲ ਆ, ਦੋਨੇ power window, A C heater okay ਆ ਬਿਲਕੁਲ।
ਬਸ। ਹੂੰ okay. ਇੰਜਨ ਗੇਅਰ ਦੀ ਸਾਫ ਸੁਥਰੀ ਆ, ਉਹਦੀ ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ ਆ। ਵਧੀਆ ਗੱਡੀ ਆ,
ਥੋੜਾ ਬਹੁਤ ਥੋੜਾ ਬਹੁਤ ਮਾਨਤਾਨ ਹੋ ਜਾਊਗਾ, ਉਹ ਕਰਾ ਦੂੰਗਾ ਮੈਂ, ਮੌਕੇ ਤੇ ਹੋਊਗਾ ਉਹ ਉਹ ਕਰਾ ਦਾਂਗੇ ਯਾਰ।
ਹੋ ਜਾਊਗਾ ਮੌਕੇ ਤੇ। ਲਓ ਬਈ, ਭਾਈ ਕਹਿੰਦੇ ਮਾਨਤਾਨ ਵਾਲੀ ਕੋਈ ਗੱਲ ਨਹੀਂ ਆ, ਮਾਨਤਾਨ ਤੁਹਾਡਾ ਵਧੀਆ ਹੋ ਜਾਊਗਾ ਇਹ ਗੱਡੀ ਦੇ ਉੱਤੇ। ਤੇ ਇੱਕ ਵਾਰੀ ਆ ਜਾਓ ਬਸ ਤੇ ਡੀਲ ਤੁਹਾਡੀ ਮੈਚੁਰ ਕਰਕੇ ਤੋਰਨ। ਤੇ ਭਾਈ ਆਪਣੇ ਤੋਂ ਆ ਜਾਂਦੀ ਆ ਇਹ, ਆ ਜਾਂਦੀ ਨਹੀਂ ਆ, ਆ ਜਾਂਦਾ ਵਾ, ਆ ਜਾਂਦਾ ਇਹ।
ਆ ਜਾਂਦਾ ਹੈਗਾ ਟਾਟਾ ਦਾ ਪਿੱਕਾ ਜ਼ੈਨੌਨ।
ਠੀਕ ਹੈ, ਓਕੇ।
ਇਹ ਹੁੰਦਾ ਡਬਲ ਕੈਬਨ ਦੇ ਵਿੱਚ ਹੁੰਦਾ। ਇਹਦੇ ਨਾਲ ਆਪਾਂ ਸਵਾਰੀਆਂ ਵੀ ਲਿਜਾ ਸਕਦੇ ਹਾਂ, ਸ਼ੌਂਕ ਵੀ ਪੂਰਾ ਕਰ ਸਕਦੇ ਹਾਂ ਤੇ ਸਮਾਨ ਵੀ ਲਿਜਾ ਸਕਦੇ ਹਾਂ।
ਤੇ ਸਮਾਨ
ਸਾਰੇ ਕੰਮ ਇਹਦੇ ਨਾਲ ਆਪਾਂ ਕਰ ਲੈਂਦੇ ਹਾਂ।
ਕਮਰਸ਼ੀਅਲ ਗੱਡੀ ਆ ਨਾ ਇਹ।
ਕਮਰਸ਼ੀਅਲ ਗੱਡੀ ਆ, ਪੀਲੀ ਪਲੇਟ, ਐਂਡਰੋਇਡ ਆਪਾਂ ਇਹ 'ਚ ਵੀ ਲਵਾਤਾ,
ਹੂੰ ਠੀਕ ਹੈ, ਓਕੇ।
ਠੀਕ ਨਹੀਂ?
ਐਂਡਰੋਇਡ ਇਹ 'ਚ ਵੀ ਲਵਾਤਾ।
ਐਂਡਰੋਇਡ ਇਹ 'ਚ ਵੀ ਲਵਾਤਾ।
ਲਓ ਬਾਈ, ਚੈੱਕ ਕਰੋ।
ਸਾਫ ਸੁਥਰੀ ਗੱਡੀ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ, ਪੇਪਰ ਇਹਦੇ ਵੀ ਕੰਪਲੀਟ ਮਿਲਣਗੇ।
ਹੂੰ ਠੀਕ ਹੈ। ਹੂੰ
ਤੇ ਗੱਡੀ ਇਹ ਆਪਾਂ ਦੇ ਦਾਂਗੇ ਸਾਢੇ ਪੰਜ ਲੱਖ ਦੀ,
ਪੰਜ ਲੱਖ ਪੰਜਾਹ ਹਜ਼ਾਰ ਭਾਜੀ।
ਪੰਜ ਲੱਖ ਪੰਜਾਹ ਹਜ਼ਾਰ ਚੋਂ ਵੀ ਮਾਣ ਕਰਾ ਦਾਂਗੇ, ਹੋ ਜੂਗਾ।
ਆ ਲਓ ਜੀ, ਪੰਜ ਲੱਖ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਇੱਕ ਵਾਰੀ ਆ ਜਾਓ, ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ ਆ। ਲੋਕੇਸ਼ਨ ਭਾਜੀ ਇੱਕ ਵਾਰੀ ਦੱਸ ਦਿਓ।
ਲੋਕੇਸ਼ਨ ਆ ਜਾਓ ਤੁਹਾਨੂੰ ਦਿਖਾਵਾਂ।
ਆ ਜਾਓ।
ਆਪਣੇ ਇੱਧਰ ਖੱਬੇ ਪਾਸੇ ਦਾ ਪੈ ਜਾਂਦਾ ਨਨਕਾਣਾ ਸਾਹਿਬ ਸਕੂਲ, ਜੀਐਨਈ ਕਾਲਜ ਅੱਗੇ ਆਊਗਾ ਇਹ ਤੋਂ।
ਇਧਰਲੀ ਸਾਈਡ ਦੇਖਿਆ ਜਾਵੇ ਤਾਂ ਇਹ ਮਲੇਰਕੋਟਲਾ ਰੋਡ ਜਾ ਰਿਹਾ, ਸਾਹਮਣੇ ਗਿੱਲ ਪਿੰਡ ਆ। ਗਿੱਲ ਪਿੰਡ ਤੋਂ ਪਹਿਲਾਂ ਨਨਕਾਣਾ ਸਕੂਲ ਤੋਂ ਥੋੜਾ ਜਿਹਾ ਅੱਗੇ ਆਹ ਬੋਰਡ ਲੱਗਿਆ ਤੁਹਾਡੇ ਭਰਾ ਦਾ।
KAMAL AUTO DEALS। ਬਾਕੀ ਆ ਸਕਰੀਨ ਦੇ ਉੱਤੇ ਨੰਬਰ ਵੀ ਚੱਲਦੇ ਪਏ ਆ, ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲੋਕੇਸ਼ਨ ਦਾ ਲਿੰਕ ਵੀ ਪਾ ਦਾਂਗੇ।
ਬਾਕੀ WhatsApp ਤੇ ਮੈਨੂੰ ਹੈਲੋ ਲਿਖੋ, ਤੁਹਾਨੂੰ ਸਾਰਾ ਲਿੰਕ ਆ ਜਾਣਗੇ। ਆਪਣੀ ਕੈਟਾਲੌਗ ਬਣੀ ਆ, ਉਹਦਾ ਵੀ ਲਿੰਕ ਆ ਜਾਊਗਾ।
ਓਕੇ,
ਠੀਕ ਆ ਜੀ, ਆਪਣੀ ਲੋਕੇਸ਼ਨ ਦਾ ਲਿੰਕ ਵੀ ਆ ਜਾਊਗਾ। ਬਾਕੀ ਆਪਣਾ ਇੱਕ ਛੋਟਾ ਜਿਹਾ ਪੇਜ ਬਣਿਆ ਹੋਇਆ WhatsApp ਤੇ, ਉਹ WhatsApp page ਦਾ ਵੀ ਤੁਹਾਨੂੰ ਲਿੰਕ ਆ ਜਾਊਗਾ।
ਮਤਲਬ ਕਿ ਤੁਸੀਂ ਇੱਕ ਵਾਰੀ ਹਾਏ ਦਾ ਮੈਸੇਜ ਕਰਿਓ, ਤੁਹਾਨੂੰ ਸਾਰੀ ਡਿਟੇਲ ਭਾਈ ਹੋਣਾ ਵੱਲੋਂ ਮਿਲ ਜੂਗੀ। ਤੇ ਬਾਈ ਜੀ, ਜੇ ਗੱਡੀਆਂ ਦੀ ਗੱਲ ਕੀਤੀ ਜਾਵੇ, ਗੱਡੀਆਂ ਵੀਰੇ ਹੋਣਾ ਦੇ ਕੋਲ ਬਹੁਤ ਹੁੰਦੀਆਂ ਵਾ। ਜੇ ਭਾਜੀ ਇਹਨਾਂ ਗੱਡੀਆਂ ਤੋਂ ਇਲਾਵਾ ਵੀ ਕਿਸੇ ਨੂੰ ਕੋਈ ਗੱਡੀ ਚਾਹੀਦੀ ਹੋਵੇ, ਇੱਕ ਵਾਰੀ ਕੰਟੈਕਟ ਕਰ ਲਵੇ, ਹਨਾ?
ਬਿਲਕੁਲ ਜੀ ਬਿਲਕੁਲ, ਮਿਲੋ, ਫੋਨ ਕਰੋ ਮੈਨੂੰ, ਜਿਹੋ ਜਿਹੀ ਵੀ ਗੱਡੀ ਦੀ ਤੁਹਾਡੀ ਰਿਕੁਆਇਰਮੈਂਟ ਆ, ਕੋਸ਼ਿਸ਼ ਕਰਾਂਗੇ ਵੀ ਉਹਨੂੰ ਫੁੱਲਫਿਲ ਕੀਤਾ ਜਾਵੇ।
ਤੇ ਹਾਂ ਹੂੰ ਬਾਕੀ ਸਕਰੀਨ ਦੇ ਉੱਤੇ ਤੁਹਾਡੇ ਨੰਬਰ ਚੱਲਦੇ ਪਏ, ਮੈਂ ਬਾਰ-ਬਾਰ ਉਹੀ ਚੀਜ਼ ਕਹਿ ਰਿਹਾ ਵਾ, ਤੇ ਕੰਟੈਕਟ ਕਰ ਲਿਓ ਭਾਈ ਉਹਨਾਂ ਦੇ ਨਾਲ। ਗੱਡੀ ਜਿਹੜੇ ਭਰਾ ਨੇ ਲੈ ਕੇ ਜਾਣੀ, ਇੱਕ ਵਾਰੀ ਆਇਓ, ਡੀਲ ਤੁਹਾਡੀ ਮੈਚੁਰ ਕਰਕੇ ਤੋਰਨਗੇ। ਤੇ ਜਿਹੜਾ ਵੀ ਮੇਰਾ ਭਰਾ ਨਵਾਂ ਜੁੜਿਆ ਹੋਇਆ ਵਾ ਆਪਣੇ ਪੇਜ ਦੇ ਉੱਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਕਿਉਂਕਿ ਆਪਾਂ ਤੁਹਾਡੇ ਲਈ ਤੋਹਫਾ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ ਬਹੁਤ ਹੀ ਸੋਹਣੇ ਸੋਹਣੇ ਰੇਟਾਂ ਦੇ ਉੱਤੇ, ਤੇ ਕੰਡੀਸ਼ਨ ਦੀ ਤਾਂ ਟੈਨਸ਼ਨ ਲੈਣ ਦੀ ਲੋੜ ਹੁੰਦੀ ਨਹੀਂ ਬਿਲਕੁਲ ਵੀ। ਠੀਕ ਹੈ ਜੀ, ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਹੁਣ ਵੀਡੀਓ ਦੇਖਣ ਤੋਂ ਬਾਅਦ ਜਿਹੜਾ ਤੁਹਾਡਾ ਫਰਜ਼ ਬਣਦਾ, ਫਰਜ਼ ਭਾਜੀ ਹੁਣ ਇਹਨਾਂ ਦਾ ਇਹ ਬਣਦਾ ਵਾ ਵੀ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇੱਕ ਕਮੈਂਟ ਤਾਂ ਜ਼ਰੂਰ ਕਰਕੇ ਦੱਸੋ।
ਸਬਸਕ੍ਰਾਈਬ ਕਰੋ, ਕਮੈਂਟ ਜ਼ਰੂਰ ਕਰ ਦਿਓ, ਜਿਵੇਂ ਦੀ ਵੀ ਵੀਡੀਓ ਤੁਹਾਨੂੰ ਲੱਗਦੀ ਆ ਉਵੇਂ ਦਾ ਤੁਸੀਂ ਕਮੈਂਟ ਜ਼ਰੂਰ ਕਰਿਓ।
ਹਾਂ ਹਾਂ ਆਪਣਾ ਮਤਲਬ ਕਿ ਜਿਹੜਾ ਰਿਵਿਊ ਆ ਤੁਸੀਂ ਸਾਨੂੰ ਜ਼ਰੂਰ ਦਿਓ, ਤੇ ਜੋ ਜੋ ਇੰਪਰੂਵਮੈਂਟ ਕਰਨ ਵਾਲੀ ਆ ਉਹ ਵੀ ਸਾਨੂੰ ਸੁਝਾਅ ਜ਼ਰੂਰ ਦਿਓ ਵੀਡੀਓ ਦੇ ਵਿੱਚ, ਕਿਉਂਕਿ ਸਾਡੇ ਲਈ ਸਾਡੇ ਵੱਡੇ ਭਰਾਵਾਂ ਦਾ ਸੁਝਾਅ ਬਹੁਤ ਮੈਟਰ ਕਰਦਾ ਵਾ। ਤੇ ਕਮੈਂਟ ਕਰਕੇ ਦੱਸੋ ਵੀ ਕਿਹੜੇ ਭਰਾ ਦੀ ਕਿਹੜੀ ਡ੍ਰੀਮ ਕਾਰ ਆ, ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਦੇ ਹਾਂ ਤਦ ਤੱਕ ਲਈ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।